ਨਿਗਲ ਲੈਣਾ ਹੈ ਪੌਂਡ ਡਾਲਰਾਂ ਤੇਰਾ ਅੰਬਾਂ ਵਾਲਾ ਦੇਸ ਨੀ ਮਾਏ, ਵਿੱਚ ਸੰਦੂਕਾਂ ਰਹਿ ਜਾਣੇ ਨੇ ਤੇਰੇ ਦਰੀਆਂ ਖੇਸ ਨੀ ਮਾਏ। ਜਾਂ ਮਿੱਟੀ ਨਿਰਮੋਹੀ ਹੋ ਗਈ ਜਾਂ ਹੋ ਗਿਆ ਬਹੁਤ ਕੁਸੈਲਾ ਪਾਣੀ, ਤੇਰਾ ਹਰ ਇੱਕ ਪੁੱਤ ਚਾਹੁੰਦਾ ਹੈ ਤੁਰ ਜਾਣਾ ਪਰਦੇਸ ਨੀ ਮਾਏ। ਆਦਾਬ ਅਰਜ਼ ਹੈ ਅਦੀਬ ਅਜ਼ੀਜ਼ ਦੋਸਤੋ, ਮੈਂ ਗੁਰਨੀਤ ਹਾਂ ਤੁਹਾਡੇ ਨਾਲ। ਤੁਸੀਂ ਦੇਖ ਰਹੇ ਹੋ the unmute programme Salika ਲੈ ਕੇ ਇੱਕ ਮਰਤਬਾ ਫਿਰ ਤੋਂ ਤੁਹਾਡੀਆਂ ਬਰੂਹਾਂ ਤੇ ਹਾਜ਼ਰ। ਅੱਜ ਅਸੀਂ ਖਾਸ ਕਰਕੇ Mass Migration ਤੇ ਗੱਲ ਕਰਨੀ ਹੈ, ਜਿਹੜਾ ਆਵਾਮ ਜਿਹੜਾ ਉਹ ਅੰਨ੍ਹੇਵਾਹੀ ਬਾਹਰ ਵੱਲ ਨੂੰ ਕੂਚ ਕਰ ਰਿਹਾ ਹੈ। ਅਸੀਂ ਆਪਣੇ ਰਿਸ਼ਤੇਦਾਰੀ ਵਿੱਚ ਦੇਖ ਲਈਏ, ਅਸੀਂ ਆਪਣੇ ਆਫਿਸ ਐਨਵਾਇਰਮੈਂਟ ਵਿੱਚ ਦੇਖ ਲਈਏ ਜਾਂ ਆਪਣੇ ਪਿੰਡ ਵਿੱਚ, ਮੋਟੇ ਤੌਰ ਤੇ ਸ਼ਹਿਰ ਵਿੱਚ ਨਜ਼ਰ ਮਾਰੀਏ ਤਾਂ ਟਾਵਾਂ ਟਾਵਾਂ ਹੀ ਕੋਈ ਬੱਚਾ ਤੁਹਾਨੂੰ ਇੱਥੇ ਪੜ੍ਹਦਾ ਜਾਂ ਆਪਣਾ ਕਰੀਅਰ ਬਣਾਉਂਦਾ ਦਿਖਾਈ ਦੇਗਾ। ਸੋ ਇਸ ਟੌਪਿਕ ਬਾਬਤ ਖਾਸ ਤੌਰ ਤੇ ਅੱਜ ਸਾਡੇ ਨਾਲ ਗੱਲਬਾਤ ਲਈ ਸਟੂਡੀਓ 'ਚ ਆਏ ਨੇ ਸਰਦਾਰ ਅਮਰਜੀਤ ਸਿੰਘ ਛੀਨੀਵਾਲ। ਬਹੁਤ ਬਹੁਤ ਸਵਾਗਤ ਹੈ the unmute ਤੇ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਇੱਕ ਸੋਸ਼ਲ ਐਨਾਲਿਸਟ ਨੇ ਔਰ ਨਿਊ ਵਰਲਡ ਆਰਡਰ ਤੇ ਇਹਨਾਂ ਦੀ ਅੱਛੀ ਖਾਸੀ ਰਿਸਰਚ ਹੈ। ਮੈਂ ਦਰਅਸਲ ਇਹ ਜਾਣਨਾ ਵੀ ਚਾਹੂੰਗੀ ਕਿ ਨਿਊ ਵਰਲਡ ਆਰਡਰ ਨੂੰ ਲੋਕ ਇਸ ਟਰਮ ਨੂੰ ਯੂਜ਼ ਬਹੁਤ ਕਰਦੇ ਆ, ਪਰ ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਨੇ ਔਰ ਕਿਸ ਤਰੀਕੇ ਨਾਲ ਲੈਣਾ ਚਾਹੀਦਾ?
ਨਹੀਂ, ਬਿਲਕੁਲ, ਇਹ ਜਿਹੜੀ ਟਰਮ ਹੈਗੀ ਆ, ਇਹ ਕਹਿ ਲਓ ਗੱਲ ਇੱਕ ਤਰ੍ਹਾਂ ਦੀ ਜਿਵੇਂ ਉੱਨੀ ਸੌ ਬਾਨਵੇਂ ਤੋਂ ਚੱਲਿਆ ਕੰਮ ਇਹ।
ਜੀ।
ਉਦੋਂ ਬ੍ਰਾਜ਼ੀਲ 'ਚ ਸਾਰੇ ਮੁਲਕਾਂ ਦੀਆਂ ਕਰੀਬਨ ਪੌਣੇ ਦੋ ਸੌ ਮੁਲਕਾਂ ਦੀ ਮੀਟਿੰਗ ਹੋਈ ਏਜੰਡਾ ਇੱਕੀ ਬੈਨਰ ਹੇਠ ਨਾਂ 'ਤੇ।
ਹੂੰ ਹੂੰ
ਉਹਦਾ ਜਿਹੜਾ ਮਕਸਦ ਸੀਗਾ ਵੀ ਇੱਕੀਵੀਂ ਸਦੀ 'ਚ ਸਾਨੂੰ ਕਿਸ ਤਰ੍ਹਾਂ ਦੀ ਦੁਨੀਆ ਚਾਹੀਦੀ ਆ, ਉਹਦੇ ਸੰਬੰਧੀ ਉੱਥੇ ਮਤਲਬ ਕਿ ਰੋਡ ਮੈਪ ਬਣਿਆ।
ਜੀ। ਹੂੰ
ਅਤੇ ਉਹਨੂੰ ਅੱਗੇ ਆਉਂਦੇ ਆਉਂਦੇ ਦੋ ਹਜ਼ਾਰ ਪੰਦਰਾਂ 'ਚ ਫਿਰ ਏਜੰਡਾ ਟਵੰਟੀ ਥਰਟੀ ਦਾ ਬਣਿਆ ਵੀ ਦੋ ਹਜ਼ਾਰ ਤੀਹ ਤੱਕ ਅਸੀਂ ਕਿਸ ਤਰ੍ਹਾਂ ਦਾ ਦੁਨੀਆ ਸਿਰਜਣੀ ਆ।
ਜੀ।
ਉਹਦੇ 'ਚ ਜਿਹੜਾ ਮੇਨ ਮਕਸਦ ਹੈਗਾ ਵੀ ਇੱਕ ਗਲੋਬਲ ਗਵਰਨੈਂਸ ਦੀ ਗੱਲ ਹੈ।
ਹੂੰ
ਚਾਹੇ ਜਿਵੇਂ ਜੀ ਟਵੰਟੀ ਦੀਆਂ ਜਿਹੜੀਆਂ ਮੀਟਿੰਗਸ ਹੋਈਆਂ ਪਿੱਛੇ, ਉਹਦੇ 'ਚ ਵੀ ਆਪਾਂ ਦੇਖਿਆ ਜਿਹੜਾ ਉਹਨਾਂ ਦਾ ਲੋਗੋ ਦੇ ਥੱਲੇ ਜਿਹੜਾ ਲਿਖਿਆ ਹੋਇਆ ਸੀ ਸਾਰਾ ਕੁਛ, ਉਹ ਸੀਗਾ one family, one earth, one future.
ਹੂੰ ਹੂੰ ਜੀ।
ਅਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਗਲੋਬਲਾਈਜੇਸ਼ਨ, ਇੱਕ ਗਲੋਬਲ ਕੰਟਰੋਲ ਦੀ ਤਰ੍ਹਾਂ ਦਿਖਦੀਆਂ, ਮਤਲਬ ਕਿ ਉਧਰ ਨੂੰ ਹੈਗੀਆਂ ਨੇ।
ਹੂੰ
ਉਹਦੇ ਅਲੱਗ-ਅਲੱਗ ਨਿਊ ਵਰਲਡ ਆਰਡਰ ਇੱਕ ਐਜ਼ ਸੱਚ ਇਹਦੇ ਮਤਲਬ ਕਿ ਇੱਕ ਇਹ ਰੁੱਖ ਕਹਿ ਲਓ ਤੁਸੀਂ, ਇਹਦੀਆਂ ਬ੍ਰਾਂਚੇਸ, ਕਈ ਬ੍ਰਾਂਚੇਸ ਨੇ, ਚਾਹੇ ਡਿਜੀਟਲਾਈਜੇਸ਼ਨ ਹੈਗੀ ਆ, ਡਿਜੀਟਲ I D ਹੈ, ਚਾਹੇ ਤੁਹਾਡਾ ਸੋਸ਼ਲ ਕ੍ਰੈਡਿਟ ਸਿਸਟਮ ਹੈ, ਕਾਰਬਨ ਕ੍ਰੈਡਿਟ ਸਿਸਟਮ ਹੈ, ਮਤਲਬ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਹੈ ਅਤੇ ਆਟੋਮੇਸ਼ਨ ਆ, ਵੀ ਜਿੰਨਾ ਵੀ ਇਹ ਸਾਰਾ ਕੁਛ ਹੋ ਰਿਹਾ ਵੀ ਇਹ ਕਿਤੇ ਨਾ ਕਿਤੇ ਸਾਰੀਆਂ ਇਹਦੀਆਂ ਤਾਰਾਂ ਉਹਦੇ ਨਾਲ ਜੁੜਦੀਆਂ ਨੇ ਜਾ ਕੇ।
ਹੂੰ ਜੀ। ਜੀ। ਜੀ, ਗਾਹੇ ਬਗਾਹੇ ਕਿ ਕੌਨਸ਼ੀਅਸਲੀ ਅਨਕੌਂਸ਼ੀਅਸਲੀ ਸਾਡੇ ਮਾਈਂਡ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ ਬਿਠਾਈਆਂ ਜਾ ਰਹੀਆਂ ਨੇ, ਹੌਲੀ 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 ਉਹ ਜਿਹੜੀ ਚੀਜ਼ਾਂ ਉਹ ਪਨਪਣੀਆਂ ਸ਼ੁਰੂ ਹੋ ਜਾਂਦੀਆਂ ਤੇ ਇੱਕ ਇੱਕ ਪਰਟੀਕੂਲਰ ਪੁਆਇੰਟ ਤੇ ਜਾ ਕੇ ਆਪਣਾ ਅਸਰ ਦਿਖਾਉਂਦੀਆਂ ਨੇ।
ਜੀ
ਜਦੋਂ Mass Migration ਦੀ ਆਪਾਂ ਗੱਲ ਕਰੀਏ ਤਾਂ ਜਿਵੇਂ ਮੈਂ ਪ੍ਰੋਗਰਾਮ ਦਾ ਆਗਾਜ਼ ਕੀਤਾ ਕਿ ਹੁਣ ਤੁਹਾਨੂੰ ਟਾਵਾਂ ਟਾਵਾਂ ਹੀ ਕੋਈ ਬੱਚਾ ਇੱਥੇ ਫਿਊਚਰ ਬਣਾਉਂਦਾ ਨਜ਼ਰ ਆਏਗਾ। ਮਤਲਬ ਅਸੀਂ ਇੰਨਾ ਕਿਉਂ ਗਰਕ ਗਏ ਹਾਂ ਕਿ ਉੱਧਰੋਂ ਇਸ ਤਰ੍ਹਾਂ ਦੀਆਂ ਨਿਊਜ਼ ਆਉਣ ਦੇ ਬਾਵਜੂਦ ਵੀ ਅਸੀਂ ਉੱਧਰ ਹੀ ਜਾਣਾ ਚਾਹ ਰਹੇ ਹਾਂ ਔਰ ਬਾਵਜੂਦ ਇਸ ਦੇ ਕਿ ਕੋਈ ਸਕਿੱਲ ਨਹੀਂ ਹੈ, ਕੋਈ ਨੌਲੇਜ ਨਹੀਂ ਹੈ ਔਰ ਆਪਣੇ ਫਿਊਚਰ ਨੂੰ ਲੈ ਕੇ ਕੋਈ ਵਿਜ਼ਨ ਨਹੀਂ ਹੈ। ਮਤਲਬ ਗੱਲ ਕੀ ਸਾਡਾ ਇੰਨਾ ਮਾਈਂਡ ਵਾਸ਼ ਕਰ ਦਿੱਤਾ ਗਿਆ ਹੈ? ਕਿਉਂਕਿ ਇਹ ਇਸ ਤਰ੍ਹਾਂ ਦਾ ਸਾਡਾ ਮਿਜਾਜ਼ ਤਾਂ ਨਹੀਂ ਸੀ, ਸਾਡਾ ਫੈਮਿਲੀ ਸਟਰਕਚਰ ਤਾਂ ਇੱਦਾਂ ਦਾ ਨਹੀਂ ਸੀ, ਸਾਡੀਆਂ ਵੈਲਿਊਜ਼ ਤਾਂ ਇੱਦਾਂ ਦੀਆਂ ਨਹੀਂ ਸੀ।
ਨਹੀਂ, ਬਿਲਕੁਲ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈਗਾ। ਜਿਹੜਾ ਪ੍ਰਵਾਸ ਤਾਂ ਚਲੋ ਪਹਿਲਾਂ ਵੀ ਹੁੰਦਾ ਸੀਗਾ, ਪਰ ਉਹ ਜਿਸ ਤਰ੍ਹਾਂ ਦਾ ਹੁਣ ਕਰੇਜ਼ੀ ਹੋਇਆ ਲੋਕ ਪ੍ਰਵਾਸ ਲਈ, ਪਹਿਲਾਂ ਇਸ ਤਰ੍ਹਾਂ ਨਹੀਂ ਸੀਗਾ।
ਹੂੰ ਹੂੰ ਜੀ।
ਅਤੇ ਉਹਦੇ ਲਈ ਮੇਨ ਗੱਲ ਕੀ ਹੈ, ਇੱਕ ਤਾਂ ਕਹਿ ਲਓ ਗੱਲ ਜਿਹੜੀ ਬੱਚਿਆਂ ਨੂੰ ਤੁਸੀਂ ਪਰਵਰਿਸ਼ ਹੈਗੀ ਆ ਜਾਂ ਉਹਨਾਂ ਦਾ ਓਵਰਆਲ ਸੁਸਾਇਟੀ ਆ ਜਾਂ ਇਨਵਾਇਰਮੈਂਟ ਆ, ਉਹ ਇਸ ਤਰ੍ਹਾਂ ਦਾ ਬਣਾਤਾ। ਆਮ ਕਰਕੇ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਜਾਣਾ, ਜਾਂ ਉਹ ਜਿਵੇਂ ਵੀ ਮੇਰਾ ਭਾਈ ਰਿਸ਼ਤੇਦਾਰ ਕੋਈ ਚਲਿਆ ਗਿਆ ਜਾਂ ਮੇਰੇ ਦੋਸਤ ਮਿੱਤਰ ਚਲੇ ਗਏ ਤਾਂ ਜਾਣਾ, ਉੱਧਰ ਕਰਨਾ ਕੀ ਆ ਜਾ ਕੇ, ਕੀ ਪੜ੍ਹਨਾ ਕੀ ਨਹੀਂ ਆ, ਉਹ ਉੱਧਰ ਜਾ ਕੇ ਦੇਖਣਾ।
ਜੀ। ਹੂੰ ਹੂੰ
ਇਹ ਚੀਜ਼ ਜਿਵੇਂ ਆਪਾਂ ਨੂੰ ਇਹ ਲੱਗਦਾ ਵੀ ਉੱਥੋਂ ਵਾਲਾ ਸਿਸਟਮ, ਖਾਸ ਕਰਕੇ ਜਿਹੜੀ ਵੈਸਟਰਨ ਸੁਸਾਇਟੀ ਹੈ ਅਤੇ ਆਪਣਾ ਏਸ਼ੀਅਨ ਮੁਲਕਾਂ ਦਾ ਹੈਗਾ ਸੁਸਾਇਟੀ ਆ, ਇਹ ਕਾਫੀ ਜ਼ਮੀਨ ਆਸਮਾਨ ਦਾ ਫਰਕ ਆ।
ਜੀ। ਹੂੰ
ਜਿਹੜਾ ਆਪਣਾ ਰਹਿਣ ਸਹਿਣ ਆ ਜਾਂ ਆਪਣੀ ਸੋਸ਼ਲ ਵੈਲਿਊਜ਼ ਹੈਗੀਆਂ, ਉਹ ਬਿਲਕੁਲ ਅਲੱਗ ਤਰ੍ਹਾਂ ਦਾ, ਉੱਧਰਲਾ ਅਲੱਗ ਤਰ੍ਹਾਂ ਦਾ ਗਾ।
ਬਿਲਕੁਲ।
ਅਤੇ ਉਹਦੇ 'ਚ ਇੱਕ ਮਤਲਬ ਕਿ ਉਹ ਚੀਜ਼ਾਂ ਸਾਨੂੰ ਪਤਾ ਉਦੋਂ ਲੱਗਦੀਆਂ ਜੇ ਅਸੀਂ ਉੱਧਰ ਚਲੇ ਜਾਂਦੇ ਹਾਂ ਉੱਧਰ, ਕਿਉਂਕਿ ਇੰਨਾ ਖਰਚਾ ਕਰਕੇ ਅਸੀਂ ਪੈਸੇ ਲਾ ਕੇ ਚਲੇ ਜਾਂਦੇ ਹਾਂ, ਫਿਰ ਮੁੜ ਵੀ ਨਹੀਂ ਸਕਦੇ।
ਹੂੰ
ਮਤਲਬ ਕਿ ਉਹ 'ਚ ਅਸੀਂ ਕਾਫੀ ਭੁਗਤਦੇ ਹਾਂ, ਸਾਡੇ ਬੱਚੇ ਉੱਧਰ ਤੰਗ ਵੀ ਹੁੰਦੇ ਆ ਬਹੁਤ ਜਾ ਕੇ। ਅਤੇ ਓਵਰਆਲ ਜਿਵੇਂ ਤੁਸੀਂ ਕਹਿ ਲਓ, ਜਿਵੇਂ ਤੁਸੀਂ ਵੈਲਿਊ ਫੈਮਿਲੀ ਵੈਲਿਊਜ਼ ਦੀ ਗੱਲ ਕਰੀ ਆ, ਇਹਦੇ 'ਤੇ ਮੈਂ ਇੱਕ ਚੀਜ਼ ਐਡ ਕਰਨਾ ਚਾਹੂੰਗਾ ਵੀ ਸਾਡਾ ਜਿਹੜਾ ਏਸ਼ੀਅਨ ਮੁਲਕਾਂ ਦਾ ਚੀਜ਼ ਵੀ ਜਿਹੜਾ ਫੈਮਿਲੀ ਸਟਰਕਚਰ ਆ, ਜਿਹੜਾ ਓਵਰਆਲ ਸੋਸ਼ਲ ਸਟਰਕਚਰ ਆ, ਉਹ ਫੈਮਿਲੀ ਬੇਸਡ ਆ।
ਜੀ। ਜੀ।
ਵੀ ਅਸੀਂ ਇੱਕ ਘਰ 'ਚ ਘੱਟੋ ਘੱਟ ਤਿੰਨ ਪੀੜ੍ਹੀਆਂ ਰਹਿੰਦੇ ਹਾਂ, ਚਾਹੇ ਦਾਦਾ ਦਾਦੀ ਹੋ ਗਏ, ਉਹਨਾਂ ਦੇ ਨਿਆਣੇ ਹੋ ਗਏ, ਉਹਨਾਂ ਦੇ ਗਾਹਾਂ ਪੋਤੇ ਪੋਤੀਆਂ ਹੋ ਗਏ।
ਹੂੰ ਹੂੰ
ਵੀ ਇਹ ਨਿਊਕਲੀਅਰ ਫੈਮਿਲੀ ਦੀ ਗੱਲ ਆ, ਜਿਵੇਂ ਜੁਆਇੰਟ ਫੈਮਿਲੀ ਆ ਅਤੇ ਫਿਰ ਸਾਡੇ ਚਾਚੇ ਤਾਏ ਵੀ ਸਾਰੇ ਆ ਗਏ, ਹੈ ਨਾ ਗੱਲ, ਜਿਹੜਾ ਸਾਡਾ ਪੰਜਾਬ ਦਾ ਹੈਗਾ ਮੇਨ ਰਹਿਣ ਸਹਿਣ।
ਜੀ।
ਜਿਹੜੀ ਵੈਸਟਰਨ ਸੁਸਾਇਟੀ ਦਾ ਗੱਲ ਕੀ ਆ, ਉੱਥੇ ਹੈਗੀ ਆ ਨਿਊ ਇੰਡੀਵਿਜੂਅਲ ਦੇ ਬੇਸ 'ਤੇ ਹੈਗਾ ਜਿਹੜਾ ਸਟਰਕਚਰ ਸਾਰਾ ਡਿਜ਼ਾਈਨਡ ਹੈਗਾ ਗਾ। ਉੱਥੇ ਇਕੱਲੇਪਣ 'ਤੇ ਹੈਗਾ ਗੱਲ ਮੇਨ ਗੱਲ, ਕਿਉਂਕਿ ਫੈਮਿਲੀ ਵੈਲਿਊਜ਼ ਉੱਥੇ ਕੀ ਆ ਵੀ ਨਿਆਣਾ ਤੁਹਾਡਾ, ਤੁਸੀਂ ਦੋਨੇ ਮੀਆਂ ਬੀਬੀ ਨੇ ਕੰਮ 'ਤੇ ਜਾਣਾ, ਉਹ ਸਟਰਕਚਰ ਹੀ ਇਸ ਤਰ੍ਹਾਂ ਡਿਜ਼ਾਈਨ ਕੀਤਾ ਵੀ ਤੁਸੀਂ ਦੋਨਾਂ ਬਿਨਾਂ ਸਰਵਾਈਵ ਨਹੀਂ ਕਰ ਸਕਦੇ।
ਹੂੰ ਹੂੰ ਜੀ।
ਅਤੇ ਤੁਹਾਡਾ ਨਿਆਣਾ ਤੁਸੀਂ ਉੱਥੇ ਚਾਈਲਡ ਕੇਅਰ ਛੱਡਤਾ, ਜਾਂ ਉਹ ਤੋਂ ਬਾਅਦ ਅੱਗੇ ਤੁਹਾਡਾ ਮਤਲਬ ਕਿ ਇੰਟਰੈਕਸ਼ਨ ਨਿਆਣੇ ਨਾਲ ਘੱਟ ਗਈ ਅਤੇ ਨਿਆਣਾ ਤੁਹਾਡੇ ਤੋਂ ਦੂਰ ਹੁੰਦਾ ਜਾਂਦਾ।
ਹੂੰ ਜੀ।
ਉਹ ਇੱਕ ਸਿਸਟਮ ਜਿਸ ਤਰ੍ਹਾਂ ਉਹਨੂੰ ਇੱਕ ਉਹਦੀ ਪ੍ਰੋਗਰਾਮਿੰਗ ਕਰਨਾ ਚਾਹੁੰਦਾ ਜਾਂ ਇੱਕ ਤਰ੍ਹਾਂ ਦਾ ਜਿਹੋ ਜਿਹਾ ਬਣਾਉਣਾ ਚਾਹੁੰਦਾ, ਉਹ ਸਿਸਟਮ ਬਣਾ ਲੈਂਦਾ।
ਜੀ। ਹੂੰ
ਤੁਹਾਡੀਆਂ ਜਿਹੜੀਆਂ ਮਤਲਬ ਕਿ ਪਰਿਵਾਰਕ ਜਾਂ ਤੁਹਾਡੀਆਂ ਆਪਦੀਆਂ ਫੈਮਿਲੀ ਵੈਲਿਊ ਸੀਗੀਆਂ, ਉਹ 'ਚੋਂ ਕਿਤੇ ਨਾ ਕਿਤੇ ਬੱਚਾ ਦੂਰ ਹੁੰਦਾ ਜਾਂਦਾ।
ਬਿਲਕੁਲ।
ਇਸੇ ਤਰ੍ਹਾਂ ਹੀ ਸਾਡੇ ਜਿਹੜੇ ਬਜ਼ੁਰਗ ਆ, ਜਿਵੇਂ ਹੁਣ ਇੱਧਰ ਆਪਾਂ ਕਿਸੇ ਬਜ਼ੁਰਗ ਨੂੰ ਏਜ ਕੇਅਰ ਨਹੀਂ ਛੱਡਦੇ ਜਾਂ ਬਿਰਧ ਆਸ਼ਰਮ ਨਹੀਂ ਛੱਡਦੇ, ਜਿਹੜਾ ਸਾਡਾ ਕਲਚਰ ਆ। ਉੱਧਰ ਬਾਹਰ ਕੀ ਆ, ਉਹ ਤੁਸੀਂ ਜਦੋਂ ਬਜ਼ੁਰਗ ਹੋ ਗਏ ਤੁਹਾਨੂੰ ਉੱਥੇ ਏਜ ਕੇਅਰ ਵਾਲਾ ਸਿਸਟਮ ਆ। ਮਤਲਬ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਅਸਰ ਪਾ ਰਹੀਆਂ ਸਾਡੇ ਬੱਚਿਆਂ 'ਤੇ ਜਾਂ ਸਾਡੀਆਂ ਅਗਲੀਆਂ ਪੀੜ੍ਹੀਆਂ 'ਤੇ, ਖਾਸ ਕਰਕੇ ਜਿਹੜੇ ਇੱਥੋਂ ਜੰਮਪਲ ਜਾਂਦੇ ਆ ਜਾਂ ਪੜ੍ਹਨ ਜਾਂਦੇ ਆ, ਉਹਨਾਂ 'ਤੇ ਸ਼ਾਇਦ ਇਹ ਚੀਜ਼ ਦਾ ਉਹਨਾਂ ਨੂੰ ਅਸਰ ਨਾ ਹੋਵੇ। ਜਿਹੜੀ ਉਦੋਂ ਅਗਲੀ ਪੀੜ੍ਹੀ ਆ, ਜਿਨ੍ਹਾਂ ਨੇ ਉੱਧਰ ਜਾ ਕੇ ਮਤਲਬ ਕਿ ਬੋਰਨ ਹੈਗੇ ਆ ਉੱਧਰਲੇ, ਅਤੇ ਉਹਨਾਂ ਦੀ ਜਿਹੜੀ ਅਪਬ੍ਰਿੰਗਿੰਗ ਆ ਜਾਂ ਉਹ ਸਾਰਾ ਸਿਸਟਮ ਆ, ਉਹ ਕਿਤੇ ਨਾ ਕਿਤੇ ਜਿਹੜਾ ਸਾਡਾ ਕਹਿ ਲਓ ਗੱਲ ਪੰਜਾਬੀ ਨਾਲੋਂ ਅਸੀਂ ਟੁੱਟ ਹੀ ਜਾਂਦੇ ਹਾਂ।
ਜੀ।
ਪੰਜਾਬੀ ਇਕੱਲੀ ਸਾਡੀ ਬੋਲੀ ਨਾਲੋਂ ਟੁੱਟ ਜਾਂਦੇ ਹਾਂ ਅਸੀਂ, ਸਾਡੇ ਸੱਭਿਆਚਾਰ ਨਾਲੋਂ ਟੁੱਟ ਜਾਂਦੇ ਹਾਂ, ਕਿਉਂਕਿ ਜਿਹੜਾ ਉੱਥੋਂ ਦਾ ਇਨਵਾਇਰਮੈਂਟ ਆ ਉਹ ਅਲੱਗ ਤਰ੍ਹਾਂ ਦਾ। ਸਾਡਾ ਪੰਜਾਬ 'ਚ ਅਸੀਂ ਇੱਕ ਪੰਜਾਬੀ ਪੰਜਾਬ ਕਈ ਕਹਿੰਦੇ ਵੀ ਅਸੀਂ ਪੰਜਾਬੀ ਲੋਕ ਰਹਿੰਦੇ ਹਾਂ ਇੱਥੇ, ਅਤੇ ਉਹਦਾ ਕਰਕੇ ਮਤਲਬ ਕਿ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ, ਪਰ ਸਾਡਾ ਹਜੇ ਸਾਡੇ ਕਮਿਊਨਿਟੀ ਦਾ, ਸਾਡੇ ਲੋਕਾਂ ਦਾ ਧਿਆਨ ਇੱਧਰ ਨੂੰ ਹਜੇ ਹੈ ਨਹੀਂ।
ਹੂੰ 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 ਅ, ਜਦੋਂ ਗਲੋਬਲਾਈਜੇਸ਼ਨ ਦੇ ਯੁੱਗ ਦੇ ਵਿੱਚ ਤੁਸੀਂ ਨਿਊ ਵਰਲਡ ਆਰਡਰ ਜਿਹੀ ਕੋਈ ਗੱਲ ਕਰਦੇ ਹੋ, ਯਾਨੀ ਕਿ ਨਵੇਂ ਅ, ਅ, ਸੰਸਾਰ ਦਾ, ਨਵੀਂ ਦੁਨੀਆ ਦਾ ਇੱਕ ਨਵਾਂ ਸਿਧਾਂਤ ਜਦ ਤੁਸੀਂ ਸਿਰਜਣ ਦੀ ਗੱਲ ਕਰੋਗੇ, ਤਾਂ ਮੋਟੇ ਤੌਰ ਤੇ ਅ, ਪੰਜਾਬ ਨੂੰ ਨਾ ਲੈ ਕੇ ਜਦੋਂ ਆਪਾਂ ਇੰਡੀਆ ਦੀ ਗੱਲ ਕਰੀਏ ਜਾਂ ਵਿਸ਼ਵ ਦੇ ਹੋਰ ਜਿਹੜੇ ਕੰਟਰੀਜ਼ ਆ ਉਹਨਾਂ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਵੀ ਸਾਰੇ ਕਿਤੇ ਹੀ ਇਹ ਕੁਛ ਹੈ। ਤੁਸੀਂ Canada, America, U S A ਵਰਗੇ ਜਿਹੜੇ ਕੰਟਰੀਜ਼ ਨੇ ਉੱਥੇ ਜਾ ਕੇ ਦੇਖੋ ਵੀ ਉੱਥੇ ਰਸ਼ੀਅਨ ਵੀ ਆ ਰਹੇ ਨੇ, ਉੱਥੇ ਜੈਪਨੀਜ਼ ਵੀ ਆ ਰਹੇ ਨੇ, ਉੱਥੇ ਚਾਈਨੀਜ਼ ਵੀ ਆ ਰਹੇ ਹੈ। ਤਾਂ ਕਿਤੇ ਨਾ ਕਿਤੇ ਅ, ਜਿਹੜਾ ਇੱਕ ਅ, ਇਹ ਮਾਈਂਡ ਗੇਮ ਹੈ ਨਾ, ਇਹ ਸਾਰਿਆਂ ਤੇ ਅਸਰ ਪਾ ਰਹੀ ਹੈ। ਉਹ ਵੱਖਰੀ ਗੱਲ ਹੈ ਵੀ ਪੰਜਾਬ ਤੇ ਥੋੜ੍ਹਾ ਜਿਹਾ ਜ਼ਿਆਦਾ ਅਸਰ ਪਿਆ।
ਨਹੀਂ, ਬਿਲਕੁਲ ਅਸਰ ਤਾਂ ਸਾਰੇ ਕਿਤੇ ਆ। ਜੇ ਤੁਸੀਂ ਦੇਖੋ ਜਿਹੜੀ ਆਹ ਜਿਵੇਂ ਟੈਕਨੋਲੋਜੀ ਹੈ, ਉਹਨੇ ਤੁਸੀਂ ਮੈਂ ਵੀ ਕਈ ਮੁਲਕਾਂ ਦੇ ਲੋਕਾਂ ਨੂੰ, ਜਿਵੇਂ ਯੰਗਸਟਰ ਹੈਗੇ ਆ, ਉਹਨਾਂ ਨੂੰ ਮਿਲਦਾ ਹੈ ਨਾ, ਬਾਹਰ ਉੱਥੇ ਮਿਲਿਆਂਗਾ, ਅਤੇ ਉਹ ਉਹ ਅਸਰ ਸਾਰੇ ਕਿਤੇ ਹੀ ਹੈਗਾ ਗੱਲ ਦਾ।
ਹੂੰ ਜੀ।
ਵੀ ਜਿਹੜੇ ਆਪਾਂ ਇਹ ਗੱਲ ਕਰਦੇ ਹਾਂ ਵੀ ਸਾਡਾ ਦੁਨੀਆ 'ਚ ਜੇ ਸਾਡੀ ਕੋਈ ਥਾਂ ਹੈਗੀ ਆ, ਸਾਡਾ ਪੰਜਾਬ ਹੀ ਆ, ਜਿੱਥੇ ਸਾਡਾ ਕਹ ਲਓ ਹਿਸਟਰੀ ਆ, ਸਾਡਾ ਇਤਿਹਾਸ ਆ, ਸਾਰਾ ਕੁਛ ਆ ਨਾ, ਜਿਹਨੂੰ ਅਸੀਂ ਕਲੇਮ ਕਰਦੇ ਹਾਂ ਵੀ ਸਾਡੀ ਇਹ ਧਰਤੀ ਆ, ਇਹ ਤੋਂ ਬਿਨਾਂ ਹੋਰ ਤਾਂ ਸਾਡੀ ਕੋਈ ਧਰਤੀ ਹੈ ਨਹੀਂ।
ਜੀ। ਹੂੰ
ਜੇ ਮਤਲਬ ਕਿ ਅਸੀਂ ਇਹੀ ਧਰਤੀ ਛੱਡਤੀ ਤਾਂ ਸਾਡਾ ਹੋਰ ਉੱਥੇ ਜਾ ਕੇ ਅਸੀਂ ਸਾਰਾ ਕੁਛ ਖੋ, ਮਤਲਬ ਕਿ ਜਾਣੇ ਅਣਜਾਣੇ ਸਾਡੇ ਲੋਕਾਂ ਨੂੰ, ਮਤਲਬ ਕਿ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕੀ ਖੋ ਰਹੇ ਹਾਂ।
ਬਿਲਕੁਲ।
ਉਹਨਾਂ ਨੂੰ ਤਾਂ ਐਂ ਲੱਗ ਰਿਹਾ ਵੀ ਅਸੀਂ ਜੀ ਆਰਥਿਕ ਤੌਰ 'ਤੇ ਅਸੀਂ ਤਕੜੇ ਹੋ ਗਏ, ਪੈਸੇ 'ਚ ਤਕੜੇ ਹੋ ਗਏ, ਪੈਸਾ ਕਮਾ ਲਿਆ, ਪਰ ਕਿਤੇ ਨਾ ਕਿਤੇ ਇਹ ਚੱਕਰ 'ਚ ਅਸੀਂ ਆਪਦੀ ਔਲਾਦ ਗਵਾ ਲੈਣੀ ਆ।
ਹੂੰ
ਵੀ ਇੱਕ ਇਹਦੇ 'ਚ ਮੈਂ ਮੇਨ ਗੱਲ ਕੀ ਆ, ਆਪਾਂ ਇਹ ਨਹੀਂ ਕਹਿੰਦੇ ਵੀ ਬਾਹਰ ਨਾ ਜਾਓ, ਜੀ ਸਦਕੇ ਜਾਓ। ਇੱਕ ਤਾਂ ਤੁਸੀਂ ਜੇ ਜਾਣਾਗਾ, ਜਿਵੇਂ ਹੁਣ ਪਹਿਲਾਂ ਆਪਣੇ ਪਰਿਵਾਰ ਸੀਗਾ ਵੀ ਜਾਂਦੇ ਸੀਗੇ, ਉਹ ਤੁਸੀਂ ਉੱਧਰੋਂ ਪੈਸੇ ਇਕੱਠੇ ਕਰਕੇ ਪਿੱਛੇ ਮੁੜ ਆਉਂਦੇ ਸੀਗੇ, ਜਾਂ ਪਰਿਵਾਰ ਪਿੱਛੇ ਰਹਿੰਦਾ ਸੀ ਪੰਜਾਬ 'ਚ।
ਹੂੰ ਹੁਣ ਗਏ ਤਾਂ ਵਾਪਸ ਮੁੜਨ ਦਾ ਕਨਸੈਪਟ ਨਹੀਂ ਹੈ।
ਆ ਬਿਲਕੁਲ।
ਤੇ ਨਾਲੋਂ ਨਾਲ ਮੈਂ ਖਲੀਲ ਜਿਬਰਾਨ ਦੀ ਨਾ ਇੱਕ ਇੱਕ ਕੋਟੇਸ਼ਨ ਯਾਦ ਆ ਰਹੀ ਆ। ਉਹ ਕਹਿੰਦੇ ਵੀ ਅ, ਔਰਤਾਂ ਦੇ ਹਵਾਲੇ ਨਾਲ ਗੱਲ ਕੀਤੀ, ਜਿਵੇਂ ਆਪਾਂ ਜੀਵ ਆਤਮਾ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਵੀ ਪਹਿਲੀਆਂ ਔਰਤਾਂ ਘਰ ਵਿੱਚ ਰਹਿ ਕੇ ਜਿਹੜੀਆਂ ਸੀ ਅ, ਬੇਸ਼ੱਕ ਅ, ਉਹ ਖੁਸ਼ ਰਹਿੰਦੀਆਂ ਸੀ, ਭਾਵੇਂ ਲੋਕ ਉਹਨਾਂ ਨੂੰ ਕਹਿੰਦੇ ਸੀ ਵੀ ਇਹ ਸਲੇਵਸ ਹੈ। ਹੁਣ ਜਦੋਂ ਅਸੀਂ ਬਾਹਰ ਨਿਕਲ ਗਏ ਹਾਂ, ਅਸੀਂ ਅ, ਆਪ ਮੁਹਾਰੇ ਹੋ ਗਏ ਹਾਂ, ਤੇ ਹੁਣ ਕਹਿੰਦੇ ਅਸੀਂ ਜ਼ਿਆਦਾ ਉਹਨਾਂ ਚੀਜ਼ਾਂ ਵਿੱਚ ਗਰਕ ਗਏ ਹਾਂ। ਜਿਵੇਂ ਪਹਿਲਾਂ ਅਸੀਂ ਅੰਨ੍ਹੇਵਾਹੀ ਰੌਸ਼ਨੀ ਵਿੱਚ ਤੁਰ ਰਹੇ ਸੀ ਤੇ ਹੁਣ ਅਸੀਂ ਅੱਖਾਂ ਖੋਲ੍ਹ ਕੇ ਹਨੇਰੇ 'ਚ ਤੁਰ ਰਹੇ ਹਾਂ। ਤੇ ਅਸੀਂ ਕਿਹੜੇ ਹਨੇਰੇ ਵੱਲ ਤੁਰ ਰਹੇ ਹਾਂ? ਸਾਡਾ ਵਿਜ਼ਨ ਕੀ ਹੈ? ਵਿਜ਼ਨ ਕਲੀਅਰ ਨਹੀਂ ਹੈ। ਤੇ ਵਿਦਆਊਟ ਵਿਜ਼ਨ ਤੁਸੀਂ ਜਿਹੜੀ ਵੀ ਡਾਇਰੈਕਸ਼ਨ 'ਚ ਜਾਓਗੇ ਤਾਂ ਯਕੀਨਨ ਕਿ ਬੰਦਾ ਅ, ਗਿਰੇਗਾ ਹੀ, ਟਕਰਾਏਗਾ ਹੀ, ਗਰਕੇਗਾ।
ਨਹੀਂ, ਬਿਲਕੁਲ, ਜਿਵੇਂ ਤੁਸੀਂ ਗੱਲ ਕਹੀ ਹੈ ਨਾ, ਸਲੇਵ ਵਾਲੀ ਗੱਲ ਕਰੀ ਆ ਵੀ ਜੇ ਗੁਲਾਮ ਵਾਲੀ, ਇਹ ਪ੍ਰਚਾਰਿਆ ਗਿਆ, ਜਿਵੇਂ ਫੈਮਿਨਿਜ਼ਮ ਦਾ ਕੰਸੈਪਟ ਹੈਗਾ ਹੈ ਨਾ, ਵੀ ਜੇ ਔਰਤ ਘਰੇ ਕੰਮ ਕਰਦੀ ਹੈ, ਜਿਹੜਾ ਸਾਡਾ ਪੁਰਾਣਾ ਇਤਿਹਾਸ ਹੈਗਾ ਹੈ ਨਾ, ਸਾਡੇ ਬੀਬੀਆਂ ਮੰਨ ਲਓ ਘਰ ਸਾਂਭਦੀਆਂ ਸੀਗੀਆਂ, ਬੱਚੇ ਸਾਂਭਦੀਆਂ ਸੀ, ਘਰ ਦਾ ਸਾਰਾ ਕੁਛ, ਜਿਹੜਾ ਮਤਲਬ ਕਿ ਮਰਦ ਆ ਬੰਦਾ ਗਾ ਉਹ ਬਾਹਰੋਂ ਕਮਾ ਕੇ ਲਿਆਉਂਦਾ ਸੀਗਾ, ਸਾਡਾ ਗੁਜ਼ਾਰਾ ਚੱਲਦਾ ਸੀ।
ਜੀ। ਹੂੰ ਹੂੰ
ਸਾਡਾ ਸਿਸਟਮ ਇਹੀ ਸੀਗਾ ਵੀ ਹੁਣ ਇਹ ਕਿਤੇ ਨਾ ਕਿਤੇ ਜਿਵੇਂ ਜਿਹੜੀ ਉਹ ਆਪਾਂ ਵੈਸਟਰਨ ਸੁਸਾਇਟੀ ਦੀ ਗੱਲ ਕਰਦੇ ਜਾਂ ਫੈਮਿਨਿਜ਼ਮ ਦੇ ਤੌਰ 'ਤੇ, ਉਹਨਾਂ ਨੇ ਪ੍ਰਚਾਰਿਆ ਵੀ ਜੇ ਔਰਤ ਘਰੇ ਕੰਮ ਕਰਦੀ ਆ ਤਾਂ ਗੁਲਾਮ ਆ, ਸਲੇਵ ਆ, ਹੈ ਨਾ, ਜੇ ਉਹ ਬਾਹਰ ਕੰਮ ਕਰਦੀ ਆ ਤਾਂ ਆਜ਼ਾਦ ਆ।
ਬਿਲਕੁਲ।
ਹੁਣ ਤੁਸੀਂ ਦੇਖੋ ਤਾਂ ਵੀ ਕਿੰਨਾ ਮਤਲਬ ਕਿ ਲੋਕਾਂ ਸਾਡਾ ਸਾਈਕੋਲੋਜੀਕਲੀ ਸਾਡੇ 'ਤੇ ਇੰਪੈਕਟ ਕਿੰਨਾ ਪਾਇਆ। ਅਲਟੀਮੇਟਲੀ ਤਾਂ ਕੰਮ ਹੀ ਹੈ ਨਾ, ਅਸੀਂ ਉਲਟਾ ਆਪਾਂ ਇਹ ਕਹਿੰਦੇ ਵੀ ਜਿਹੜੀ ਔਰਤ ਤਾਂ ਗਹਿਣਾ ਹੁੰਦੀ ਹੈ ਘਰ ਦਾ, ਹੈ ਨਾ, ਵੀ ਜਿੰਨਾ ਨੂੰ ਲੁਕੋ ਕੇ ਰੱਖੋ ਓਨਾ ਚੰਗਾ ਹੈਗਾ।
ਜੀ।
ਜਿਹੜੀ ਆਪਣੀਆਂ ਪੁਰਾਣੀਆਂ ਮਤਲਬ ਕਿ ਇਹ ਚੀਜ਼ਾਂ ਮਾਨਤਾਵਾਂ ਨੇ, ਵੀ ਕਿਤੇ ਨਾ ਕਿਤੇ ਅਸੀਂ ਉਹਨੂੰ ਸਿਸਟਮ ਨੂੰ ਉਹਨੂੰ ਬਾਹਰ ਐਕਸਪੋਜ਼ ਕਰਨ ਨੂੰ ਅਸੀਂ ਚੰਗਾ ਸਭ ਚੰਗਾ ਬਣਾਉਣ ਲੱਗ ਗਏ। ਸਾਡਾ ਸਾਈਕੋਲੋਜੀਕਲੀ ਨੇ ਕਿੰਨਾ ਸਾਨੂੰ ਇਹ ਇੰਪੈਕਟ ਕਰਤਾ ਜਾਂ ਸਾਡੇ ਦਿਮਾਗ 'ਚ ਕਿਹੜੀ ਗੱਲ ਭਰਤੀ ਵੀ ਨਹੀਂ ਆਹ ਸਾਡੇ ਲਈ ਚੰਗੀ ਨਹੀਂ।
ਬਿਲਕੁਲ।
ਹਾਲਾਂਕਿ ਜੇ ਤੁਹਾਡਾ ਜਿਹੜਾ ਫੈਮਿਲੀ ਸਟਰਕਚਰ ਆ, ਫੈਮਿਲੀ ਵੈਲਿਊਜ਼ ਨੂੰ ਬਚਾਉਣ ਲਈ ਔਰਤ ਦਾ ਬੱਚੇ ਨੂੰ ਟਾਈਮ ਜ਼ਿਆਦਾ ਦੇਣਾ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ ਵਾਕਈ।
ਜੇ ਔਰਤ ਸਿਆਣੀ ਆ ਤਾਂ ਤੁਹਾਡਾ ਘਰ ਪਰਿਵਾਰ ਚੰਗਾ ਰਹੂਗਾ। ਜੇ ਔਰਤ ਨਹੀਂ ਹੈਗੀ, ਮਤਲਬ ਕਿ ਆਪਦੀ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੀ, ਤੁਹਾਡਾ ਪਰਿਵਾਰ ਕਿ ਟੁੱਟ ਜਾਊਗਾ ਜਾਂ ਉਹਨੂੰ ਕਹਿ ਲਓ ਵੈਲਿਊਜ਼ ਅੱਗੇ ਕੈਰੀ ਫਾਰਵਰਡ ਨਹੀਂ ਕਰ ਸਕਦੇ।
ਔਰ ਇਸ ਦੇ ਨਾਲ ਗੱਲ ਕਰੀਏ, ਜਿਵੇਂ ਹੁਣ ਵੀ ਪਲੇਨ ਭਰ ਭਰ ਕੇ ਜਾ ਰਹੇ ਆ, ਹੈ ਨਾ, ਜਿੰਨੇ ਵੀ ਇਨਟੇਕਸ ਹੁੰਦੇ ਆ, ਤੇ ਲੋਕਾਂ ਨੂੰ ਸੀਟਾਂ ਨਹੀਂ ਮਿਲ ਰਹੀਆਂ, ਬੁਕਿੰਗਸ ਨਹੀਂ ਹੋ ਰਹੀਆਂ। ਇਸ ਤੋਂ ਇਲਾਵਾ ਤੁਸੀਂ ਪਾਸਪੋਰਟ ਵੀ ਆਪਣਾ ਰੀਨਿਊ ਕਰਾਉਣਾ, ਉਹਦੇ ਵਾਸਤੇ ਵੀ ਤਿੰਨ ਤਿੰਨ ਮਹੀਨੇ ਦੀ, ਛੇ ਛੇ ਮਹੀਨੇ ਦੀ ਬੁਕਿੰਗ ਹੈ, ਮਤਲਬ ਇੰਨਾ ਜ਼ਿਆਦਾ ਰਸ਼ ਹੋ ਰਿਹਾ ਹੈ। ਤਾਂ ਬਾਵਜੂਦ ਇਸ ਦੇ ਜਿਵੇਂ ਸਾਨੂੰ ਬਾਹਰੋਂ ਹਰ ਰੋਜ਼ ਖਬਰਾਂ ਆਉਂਦੀਆਂ, ਨਿਊਜ਼ ਚੈਨਲ ਹਰ ਰੋਜ਼ ਪਬਲਿਸ਼ ਕਰ ਰਹੇ ਹੈ ਵੀ ਕੋਈ ਤੀਹ ਸਾਲ ਦਾ ਲੜਕਾ, ਉਹਨੂੰ ਹਾਰਟ ਅਟੈਕ ਹੋ ਗਿਆ। ਹੁਣ ਹਾਰਟ ਅਟੈਕ ਵਾਲਾ ਮਸਲਾ ਬਹੁਤ ਜ਼ਿਆਦਾ ਚੱਲਿਆ ਹੋਇਆ ਤੇ ਸੋਸ਼ਲ ਮੀਡੀਆ ਕਰਕੇ ਇਹ ਗੱਲ ਬੜੇ ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ। ਹੁਣ ਹਾਰਟ ਅਟੈਕਸ ਦੇ ਕੁਝ ਖਾਸ ਕਾਰਨ ਹੋ ਸਕਦੇ ਹੈ। ਕੁਝ ਲੋਕ ਕਹਿੰਦੇ ਆ ਵੀ ਜਿਹੜੀ ਡਰੱਗਸ ਦੀ ਮਾਤਰਾ ਉਹ ਲੈਂਦੇ ਆ ਜਾਂ ਡਰੱਗਸ ਜਿਹੜੇ ਨੇ ਸਿੰਥੈਟਿਕ ਹੋ ਗਏ ਹੈ, ਜਾਂ ਬੱਚੇ ਟੈਨਸ਼ਨ ਜਾਂ ਸਟ੍ਰੈਸ 'ਚ ਰਹਿੰਦੇ ਆ, ਉਹ ਨੀਂਦੇ ਹੁੰਦੇ ਨੇ, ਇਸ ਕਰਕੇ ਹੋ ਰਹੇ ਹੈ, ਜਾਂ ਫਿਰ ਜਿਹੜਾ ਕੋਰੋਨਾ ਦੇ ਟਾਈਮ ਵਿੱਚ ਜਿਹੜੀ ਵੈਕਸੀਨੇਸ਼ਨ ਹੈ, ਕਿਤੇ ਨਾ ਕਿਤੇ ਵੱਡੇ ਨਿਊਜ਼ਪੇਪਰਸ ਨੇ, ਵੱਡੀਆਂ ਏਜੰਸੀਜ਼ ਨੇ ਇਸ ਚੀਜ਼ ਨੂੰ ਵੀ ਕੋਟ ਕੀਤਾ। ਤੁਸੀਂ ਕੀ ਕਹੋਗੇ?
ਨਹੀਂ, ਬਿਲਕੁਲ, ਤੁਸੀਂ ਇਹ ਜਿਹੜੀ ਚੀਜ਼ ਆਪਾਂ ਦੇਖਦੇ ਹਾਂ ਇਹਦੇ 'ਚ ਖਾਸ ਕਰਕੇ ਮੈਂ ਪੂਰੀ ਦੁਨੀਆ ਭਰ ਦੇ ਜਿਵੇਂ ਇਹ ਡਾਟੇ ਜਿਵੇਂ ਆਸਟ੍ਰੇਲੀਆ ਦਾ ਚੱਲ ਹੈ, ਕੈਨੇਡਾ ਦਾ, ਕਈ ਮੁਲਕਾਂ ਦਾ, ਉੱਥੇ ਆਇਆ ਵੀ ਖਾਸ ਕਰਕੇ ਜਿਹੜੀ ਇਹ ਕੋਵਿਡ ਵੈਕਸੀਨੇਸ਼ਨ ਤੋਂ ਬਾਅਦ ਉਦੋਂ ਸਾਰੇ ਮੁਲਕਾਂ 'ਚ ਜਿਹੜੀ ਪੰਦਰਾਂ ਤੋਂ ਵੀਹ ਪਰਸੈਂਟ ਮੌਤਾਂ ਜ਼ਿਆਦਾ ਹੋਈਆਂ ਨੇ, ਜ਼ਿਆਦਾਤਰ ਉਹ ਮੌਤਾਂ ਹਾਰਟ ਅਟੈਕ ਨਾਲ ਹੋ ਰਹੀਆਂ, ਮਤਲਬ ਕਿ ਨੌਜਵਾਨਾਂ 'ਚ ਜ਼ਿਆਦਾ ਵਧਿਆ ਆ।
ਜੀ। ਹੂੰ
ਥੋੜ੍ਹੇ ਦਿਨ ਪਹਿਲਾਂ ਭਾਰਤ ਦੀ ਆਪਣੇ ਇੱਕ ਮੈਂਬਰ ਪਾਰਲੀਮੈਂਟ ਨੇ ਵੀ, ਪ੍ਰਿਯੰਕਾ ਚਤੁਰਵੇਦੀ, ਉਹਨਾਂ ਨੇ ਵੀ ਪਾਰਲੀਮੈਂਟ 'ਚ ਇਹ ਮੁੱਦਾ ਉਠਾਇਆ ਵੀ ਜਿਹੜੀਆਂ ਨੌਜਵਾਨਾਂ ਦੀਆਂ ਸਾਡੇ ਇੱਥੇ ਮੌਤਾਂ, ਲੱਖਾਂ ਦੀਆਂ ਮੌਤਾਂ ਹੋ ਰਹੀਆਂ ਨੇ, ਖਾਸ ਕਰਕੇ ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਥੱਲੇ ਆ, ਵੀ ਇਹ ਪਹਿਲਾਂ ਤਾਂ ਹੈ ਨਹੀਂ ਸੀ, ਵੀ ਅਚਾਨਕ ਤੁਸੀਂ ਲਾ ਲਓ ਕਰੋਨਾ ਵੈਕਸੀਨ ਤੋਂ ਬਾਅਦ ਵੀ ਇਹ ਮੌਚਾਂ ਮੌਤਾਂ ਜ਼ਿਆਦਾ ਵੱਡੇ ਲੈਵਲ 'ਤੇ ਹੋ ਰਹੀਆਂ ਨੇ।
ਜੀ,
ਵੀ ਕਿਤੇ ਨਾ ਕਿਤੇ ਇਹਦੇ ਉਹ ਚੀਜ਼ ਨਾਲ ਜੁੜਦੀ ਤਾਂ ਹੈ ਗੱਲ ਤੇ ਇਹਦੇ ਤੇ ਜਿਵੇਂ ਜਿਵੇਂ ਆਪਾਂ ਨੇ ਡਰੱਗ ਕਹਿ ਦਿੰਦੇ ਆ, ਜਿਵੇਂ ਆਪਾਂ ਜ਼ਿਆਦਾ ਜੋੜ ਲੈਂਦੇ ਹਾਂ ਡਰੱਗ ਨਾਲ ਜਾਂ ਸਟ੍ਰੈਸ ਨਾਲ, ਉਹ ਚੀਜ਼ ਤਾਂ ਪਹਿਲਾਂ ਵੀ ਸੀਗੀਆਂ ਉੱਥੇ, ਉਹ ਕਿਹੜਾ ਕੋਈ ਨਵੀਆਂ ਨੇ।
ਜੀ।
ਬਹੁਤਾ ਤੁਸੀਂ ਹੋਰ ਉਹਦੇ 'ਚ, ਕਿਉਂਕਿ ਇਹ ਚੀਜ਼ਾਂ ਨੂੰ ਉਹ ਮੌਤਾਂ ਨੈਗਲੈਕਟ ਕਰਦੀਆਂ ਜਿਹੜੀਆਂ ਹੁਣ ਬੱਚਾ ਪੰਦਰਾਂ ਦਿਨ ਪਹਿਲਾਂ ਹੀ ਗਿਆ ਗਾ। ਹੁਣ ਮੈਨੂੰ ਦੱਸੋ, ਪੰਦਰਾਂ ਦਿਨ ਪਹਿਲਾਂ ਜਾ ਕੇ ਕੀ ਡਰੱਗ ਲੈ ਲੂ? ਜਾਂ ਕੋਈ ਕੁੜੀਆਂ ਨੇ, ਆਪਣੀਆਂ ਕੁੜੀਆਂ ਮੰਨ ਲਓ ਪਿੰਡਾਂ 'ਚੋਂ ਗਈਆਂ ਨੇ ਪੜ੍ਹਨ ਉੱਥੇ, ਉਹਦੀ ਮੌਤ ਹੋ ਗਈ ਮਹੀਨੇ ਬਾਅਦ ਜਾਂ ਕਹਿ ਲਓ ਦੋ ਮਹੀਨੇ ਬਾਅਦ। ਵੀ ਕਿਤੇ ਨਾ ਕਿਤੇ ਇਹਦੇ ਤੇ ਈਵਨ ਇਨਕੁਆਇਰੀਜ਼ ਵੀ ਬੈਠੀਆਂ ਨੇ ਮੁਲਕਾਂ 'ਚ, ਈਵਨ ਕੋਵਿਡ ਇਨਕੁਆਇਰੀ ਉੱਥੇ ਇੰਗਲੈਂਡ 'ਚ ਬੈਠੀ ਆ ਜਾਂ ਆਸਟ੍ਰੇਲੀਆ 'ਚ ਵੀ ਸੈਨੇਟਰਸ ਨੇ ਉੱਥੇ ਪਾਰਲੀਮੈਂਟ ਕਮੇਟੀ ਅੱਗੇ ਜਿਹੜੇ ਇਹ ਵੱਡੀਆਂ ਕੰਪਨੀਆਂ ਫਾਰਮਾਸਿਊਟੀਕਲ ਦੇ, ਉਹਨਾਂ ਨੂੰ ਪੁੱਛਿਆ ਵੀ ਭਾਈ ਤੁਹਾਡੀ ਇਹਦੇ ਨਾਲ ਵੀ ਆਹ ਨੁਕਸ ਪੈ ਰਹੇ ਆ ਜਿਹੜੇ, ਵੀ ਇਹ ਕਿਤੇ ਨਾ ਕਿਤੇ ਵੀ ਇਹ ਕਿੱਧਰ ਨੂੰ ਗੱਲ ਜਾ ਰਹੀ ਆ, ਵੀ ਇਹ ਬਹੁਤ ਗੰਭੀਰ ਮਸਲਾ ਹੈਗਾ ਤੇ ਇਹਦੇ ਤੇ ਸਾਨੂੰ ਸੰਜੀਦਾ ਨਾਲ ਮਤਲਬ ਕਿ ਕਹਿ ਲਓ ਇਨਵੈਸਟੀਗੇਟ ਇਹਨੂੰ ਸਿਸਟਮ ਨੂੰ ਕਰਨਾ ਪੈਣਾ ਜੀ ਗੱਲ।
ਜੀ। ਇੱਕ ਬਹੁਤ ਵੱਡੇ ਲੈਵਲ ਦਾ ਜਿਹੜਾ ਨੈਕਸਸ ਆ ਉਹ ਚਲਾਇਆ ਜਾ ਰਿਹਾ। ਜਿਵੇਂ ਆਪਾਂ ਗੋਲਡਨ ਕ੍ਰਿਸੈਂਟ ਤੇ ਗੋਲਡਨ ਟ੍ਰਾਇੰਗਲ ਦੀ ਜਦੋਂ ਗੱਲ ਕਰਦੇ ਹਾਂ, ਕਿਵੇਂ ਕਿਵੇਂ ਨਸ਼ਾ ਵਧਿਆ ਔਰ ਕਿਵੇਂ ਉਹ ਜਦੋਂ ਜੰਗ ਦਾ ਟਾਈਮ ਸੀ ਫਿਰ ਉਹ ਫੌਜੀ ਕਿਵੇਂ ਨਸ਼ਾ ਲੈਣ ਲੱਗੇ, ਤਾਂ ਕਿੱਦਾਂ ਫਿਰ ਉਹ ਅਮਰੀਕਾ ਵੱਲ ਗਿਆ, ਉਹਨੇ ਯੂ ਐਸ ਏ 'ਚ ਜਾਂ ਕੈਨੇਡਾ 'ਚ ਆਪਣੀਆਂ ਜਿਹੜੀਆਂ ਜੜ੍ਹਾਂ ਨੇ ਉਹ ਉਹ ਅੱਗੇ ਵਧਾਈਆਂ ਪਸਾਰੀਆਂ, ਤੇ ਫਿਰ ਇੰਡੀਆ ਔਰ ਅਫਗਾਨਿਸਤਾਨ ਨੂੰ, ਖਾਸ ਕਰਕੇ ਇੰਡੀਆ ਨੂੰ ਉਹਨੇ ਆਪਣੀ ਚਪੇਟ ਵਿੱਚ ਕਿਵੇਂ ਲੈ ਲਿਆ। ਤਾਂ ਕਿਤੇ ਨਾ ਕਿਤੇ ਇੱਕ ਇਸ ਤਰ੍ਹਾਂ ਦੇ ਲੋਕਾਂ ਦਾ ਸੰਗ ਜਿਹੜਾ ਲੋਕਾਂ ਨੂੰ ਮੋਨੇਟਰੀ ਬੇਸਿਸ ਤੇ ਕੰਟਰੋਲ ਕਰ ਰਿਹਾ ਹੈ, ਨਾਲੋਂ ਨਾਲ ਉਹਨਾਂ ਦਾ ਜਿਹੜਾ ਇੱਕ ਮੈਂਟਲ ਸਟਰਕਚਰ ਹੈ ਉਹਨੂੰ ਅਜੀਬ ਕਿਸਮ ਦੀ ਖਾਦ ਪਾਈ ਜਾ ਰਹੀ ਹੈ, ਜਿਸ ਦਾ ਰਿਜ਼ਲਟ ਜਿਹੜਾ ਉਹ ਅਸੀਂ ਲੋਕਾਂ ਦੇ ਬਦਲਦੇ ਮਿਜਾਜ਼ 'ਚੋਂ ਦੇਖਦੇ ਹਾਂ। ਬੇਸ਼ੱਕ ਉਹ ਇਲੂਮੀਨਾਟਿਜ਼ਮ ਹੋਏ, ਬੇਸ਼ੱਕ ਜਾਂ ਹੁਣ ਜਿਵੇਂ ਸਾਰਾ ਕੁਝ ਡਿਜੀਟਲ ਹੋ ਗਿਆ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਇਹ ਸਾਰਾ ਕੁਝ ਆਪਸ ਦੇ ਵਿੱਚ ਇੰਟਰਕਨੈਕਟਡ ਹੈ ਜੇ ਥੋੜ੍ਹਾ ਜਿਹਾ ਬੈਕਗ੍ਰਾਉਂਡ ਵਿੱਚ ਜਾ ਕੇ ਦੇਖੀਏ ਤਾਂ।
ਨਹੀਂ ਬਿਲਕੁਲ, ਜਿਹੜੀ ਤੁਸੀਂ ਜਿਵੇਂ ਆਮ ਨਸ਼ੇ ਦੀ ਗੱਲ ਕਰਦੇ ਆ ਜਾਂ ਓਵਰਆਲ ਚਾਹੇ ਅਲਕੋਹਲ ਹੈਗੀ ਆ, ਉਹ ਬਹੁਤੇ ਪੰਜਾਬੀ ਤਾਂ ਇਹਨੂੰ ਮੰਨਦੇ ਨਹੀਂ ਨਸ਼ਾ, ਪਰ ਹਾਲਾਂਕਿ ਜੇ ਤੁਸੀਂ ਇਹਨੂੰ ਰਿਸਰਚ ਇਹਦੇ ਬਾਰੇ ਕਰੋ ਵੀ ਇਹ ਚੀਜ਼ ਤੁਹਾਡੇ ਬ੍ਰੇਨ ਸੈੱਲ ਡੈੱਡ ਕਰਦੀ ਆ, ਹਨਾ, ਜਿਵੇਂ ਆਮ ਆਪਾਂ ਪੰਜਾਬੀ 'ਚ ਕਹਿ ਦਿੰਦੇ ਵੀ ਮੱਤ ਮਾਰਦੀ ਆ, ਵੀ ਕਿਤੇ ਨਾ ਕਿਤੇ ਜਿਹੜੀਆਂ ਇਹ ਚੀਜ਼ਾਂ ਨੇ ਇਹ ਵੀ ਜਿਵੇਂ ਆਪਾਂ ਨਿਊ ਵਰਲਡ ਆਰਡਰ ਜਾਂ ਉਹਦੀ ਗੱਲ ਕਰਦੇ ਆ ਵੀ ਜੇ ਮਾਸਿਸ ਨੂੰ ਕੰਟਰੋਲ ਕਰਨ ਲਈ ਉਹ ਕਹਿੰਦੇ ਵੀ ਅਸੀਂ ਡਰੱਗਸ ਤੇ ਐਂਟਰਟੇਨਮੈਂਟ ਹਨਾ ਯੂਜ਼ ਕਰਦੇ ਆ, ਵੀ ਤਾਂ ਕਿ ਤੁਹਾਡਾ ਜਿਹੜਾ ਤੇ ਚੇਤਨਾ ਪੱਧਰ ਨਿਮਾਣ 'ਚ ਰਹੇ, ਨੀਵਾਂ ਰਹੇ, ਤੁਹਾਡਾ ਫਰੀਕੁਐਂਸੀ ਜਿਵੇਂ ਸਪਿਰਚੁਅਲਿਜ਼ਮ ਵੱਲ ਜਾਂਦੇ ਆ ਜਾਂ ਫਰੀਕੁਐਂਸੀ ਲੈਵਲ ਤੁਹਾਡਾ ਲੋ ਰਹੇ, ਉਹ ਬੰਦੇ ਕਾਬੂ ਕਰਨੇ ਸੌਖੇ ਆ ਉਹਦੇ ਨਾਲ।
ਜੀ। ਹੂੰ। ਜੀ। ਹੂੰ। ਜੀ। ਜੀ। ਹੂੰ।
ਵੀ ਕਿਤੇ ਨਾ ਕਿਤੇ ਗੱਲ ਇਹ ਸਾਡੇ ਲੋਕ ਲੋਕਾਂ ਨੂੰ ਮਤਲਬ ਕਿ ਉਹ ਸਮਾਜ ਦੇ ਵਿੱਚ ਉਹ ਇਸ ਤਰ੍ਹਾਂ ਪ੍ਰਚਲਿਤ ਕੀਤੀ ਜਾਂਦੀ ਆ ਵੀ ਇਹ ਪਤਾ ਨਹੀਂ ਬਾਹਲੀ ਚੰਗੀ ਚੀਜ਼ ਆ। ਚਾਹੇ ਤੁਸੀਂ ਪੰਜਾਬੀ 'ਚ ਲਾ ਲਓ ਵੀ ਸਾਡੇ ਗਾਣਿਆਂ 'ਚ, ਗੀਤਾਂ 'ਚ ਜਿਹੜੇ ਮਸ਼ਹੂਰ ਸਾਡੇ ਜਿਹੜੇ ਗਾਉਣ ਵਾਲੇ ਆ, ਉਹਨਾਂ ਦੇ ਗੀਤਾਂ 'ਚ ਇਹ ਚੀਜ਼ਾਂ ਦਾ ਜ਼ਿਕਰ ਆ, ਨਸ਼ੇ ਦਾ ਜ਼ਿਕਰ ਆ, ਹਨਾ, ਵੀ ਕਿਤੇ ਨਾ ਕਿਤੇ ਉਹ ਚੀਜ਼ ਨੂੰ ਮਤਲਬ ਕਿ ਪ੍ਰਮੋਟ ਵਾਲੀ ਗੱਲ ਹੈਗੀ ਆ ਜਾਂ ਲੋਕਾਂ ਨੂੰ ਕਿਹਾ ਜਾ ਰਿਹਾ ਵੀ ਭਾਈ ਤੁਸੀਂ ਕਰੋ, ਹਨਾ, ਤੇ ਕਿਤੇ ਨਾ ਕਿਤੇ ਇਹਦਾ ਮਕਸਦ ਤਾਂ ਉਹੀ ਆ, ਕੰਟਰੋਲ ਤੇ ਆ ਕੇ ਜੁੜਦੀ ਆ ਗੱਲ ਸਾਰੀ ਗੱਲ।
ਹੂੰ। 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 ਜੀ। ਤੇ ਜਿੱਦਾਂ ਮੈਂ ਇਲੂਮੀਨਾਟਿਜ਼ਮ ਤੇ ਗੱਲ ਕੀਤੀ ਸੀ, ਤਾਂ ਇਹ ਜਿਵੇਂ ਸਾਡੇ ਲੋਕ ਸਮਝਦੇ ਆ ਵੀ ਸ਼ੈਤਾਨ ਹੋਣਾ ਜਾਂ ਸ਼ੈਤਾਨ ਦੀ ਪੂਜਾ ਕਰਨਾ, ਪਰ ਮੈਨੂੰ ਲੱਗਦਾ ਇਸ ਤੋਂ ਇਲਾਵਾ ਫਿਰ ਮੈਂ ਉੱਥੇ ਆਉਂਗੀ ਵੀ ਕੁਝ ਇਸ ਤਰ੍ਹਾਂ ਦੇ ਲੋਕਾਂ ਦਾ ਸੰਗ ਜਿਹੜਾ ਲੋਕਾਂ ਦੀ ਸਾਈਕੀ ਨੂੰ ਕੰਟਰੋਲ ਕਰ ਰਹੇ ਹੈ। ਜਿਵੇਂ ਆਪਾਂ ਮੋਟੇ ਲੈਵਲ ਤੇ ਗੱਲ ਕਰ ਰਹੀ ਹਾਂ, ਅਮੂਮਨ ਗੱਲ ਹੈ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਟੋਪੀ ਪਾ ਕੇ ਨਹੀਂ ਜਾਣਾ, ਤੁਸੀਂ ਸੌਕਸ ਪਾ ਕੇ ਨਹੀਂ ਜਾ ਸਕਦੇ। ਮਤਲਬ ਇਹ ਤਾਂ ਸਾਡੀ ਇੱਕ ਰਵਾਇਤ ਹੀ ਹੈ, ਇਹ ਤਾਂ ਸਾਡਾ ਅਦਬ ਹੈ ਕਿ ਅਸੀਂ ਟੋਪੀ ਨਾ ਪਾਈਏ, ਅਸੀਂ ਸੌਕਸ ਪਾ ਕੇ ਨਾ ਜਾਈਏ। ਪਰ ਇਹ ਗੱਲ ਨੂੰ ਇਸ ਤਰ੍ਹਾਂ ਨਾਲ ਹਾਈਲਾਈਟ ਕਰਨਾ ਕਿ ਇਹ ਦੰਗਿਆਂ ਦਾ, ਫਸਾਦ ਦਾ ਇੱਕ ਕਾਰਨ ਬਣ ਜੇ, ਇਹ ਇਹ ਜਾਇਜ਼ ਨਹੀਂ ਹੈ। ਇਹ ਇਸ ਤਰ੍ਹਾਂ ਦੇ ਲੋਕਾਂ ਦਾ ਜਿਹੜਾ ਉਹ ਕੰਮ ਹੈ ਧਰਮ ਦੇ ਵਿੱਚ ਜਾਂ ਇੱਕ ਮਾਸ਼ਰੇ ਦੇ ਵਿੱਚ ਇਸ ਤਰ੍ਹਾਂ ਦੀ ਗੱਲਾਂ ਨੂੰ ਫੈਲਾਉਣਾ।
ਨਹੀਂ, ਇੱਕ ਗੱਲ ਕੀ ਹੈ ਨਾ, ਜਿਹੜੀ ਮੇਨ ਗੱਲ, ਜੇ ਤਾਂ ਹੁਣ ਜਿਹੜੀ ਓਵਰਆਲ ਜਿਹੜਾ ਸੁਸਾਇਟੀ ਦਾ ਜਿਹੜਾ ਬਿਹੇਵੀਅਰ ਚੇਂਜ ਵਾਲੀ ਗੱਲ ਆ, ਉਹਦੇ 'ਚ ਕੀ ਆ ਨਾ, ਜਿਵੇਂ ਉਹ ਵੀ ਕਿਸੇ ਹੱਦ ਤੱਕ ਜਿਵੇਂ ਕੰਟਰੋਲ ਕੀਤਾ ਜਾਂਦਾ।
ਹੂੰ ਹੂੰ
ਮੈਂ ਪਿਛਲੇ ਦਿਨੀ ਕੋਈ ਬਲੈਕ ਰੌਕ ਕਰਕੇ ਕੰਪਨੀ ਹੈ ਇੱਕ ਬਹੁਤ, ਜਿਹੜੇ ਦੁਨੀਆ ਦੇ ਐਸੈਟਸ ਕੰਟਰੋਲ ਕਰਦੇ ਆ ਜਿਹੜੇ ਅਸਲ, ਉਹ ਕਹਿੰਦੇ ਵੀ ਅਸੀਂ ਬਿਹੇਵੀਅਰ ਚੇਂਜ 'ਤੇ ਕੰਮ ਕਰ ਰਹੇ ਹਾਂ ਨਾ, ਵੀ how to control ਚ how to control the behaviour ਨਾ, ਵੀ ਲੋਕਾਂ ਦਾ ਵੀ ਕਿੱਧਰ ਨੂੰ ਲੈ ਕੇ ਜਾਣਾ, ਕਿੱਧਰ ਨੂੰ ਨਹੀਂ ਆ।
ਜੀ।
ਕਿਤੇ ਨਾ ਕਿਤੇ ਜਦੋਂ ਤੁਸੀਂ ਚੰਗੇ ਪਾਸੇ ਤੁਰਦੇ ਆ ਜਾਂ ਤੁਹਾਡੀ ਜਿਵੇਂ ਚੇਤਨਾ ਪੱਧਰ ਵਧਣ ਵਾਲੇ ਪਾਸੇ ਨੂੰ ਆ, ਉਹ ਚੀਜ਼ ਨੂੰ ਕਿਤੇ ਨਾ ਕਿਤੇ ਮਤਲਬ ਕਿ ਰੋਕਿਆ ਜਾਂਦਾ ਜਾਂ ਉਹਨੂੰ ਉਹ ਕੀਤਾ ਜਾਂਦਾ, ਬਦਨਾਮ ਕੀਤਾ ਜਾਂਦਾ ਵੀ ਨਹੀਂ, ਇੱਧਰ ਨੂੰ ਨਹੀਂ ਤੁਰਨਾ। ਕਿਉਂਕਿ ਚੰਗੇ ਜਿਹੜਾ ਤੁਸੀਂ ਜਿਵੇਂ ਧਾਰਮਿਕ ਹੋਣਾ ਜਾਂ ਗੁਰੂ ਸਾਹਿਬ ਦੇ ਦਰਸਾਏ ਮਾਰਗ 'ਤੇ ਚੱਲਣਾ ਹੈ ਨਾ, ਉਹ ਇੱਕ ਤੁਹਾਡੀ ਮੰਨ ਲਓ ਇੱਥੇ ਵੀ ਆ ਜਾਂ ਆਪਾਂ ਕਹਿ ਦਿੰਦੇ ਹਾਂ ਵੀ ਲੋਕ ਪਰਲੋਕ ਦੋਨਾਂ 'ਚ ਸਹਾਈ ਆ ਗੱਲ ਵੀ ਉਧਰ ਨੂੰ ਤੁਸੀਂ ਫੇਰ ਹੀ ਤੁਰ ਸਕਦੇ ਆ ਜੇ ਤੁਹਾਡਾ ਮਤਲਬ ਕਿ ਕਹਿ ਲਓ ਗੱਲ ਜਿਹੜਾ ਆਪਦਾ ਜੀਵਨ ਜਾਂਚ ਆ, ਉਹ ਉਹਨਾਂ ਦੇ ਦੱਸੇ ਰਸਤੇ ਦੇ ਅਨੁਸਾਰ ਹੈਗੀ ਆ।
ਜੀ। ਜੀ।
ਪਰ ਜਿਹੜਾ ਸਿਸਟਮ ਆ, ਜਿਹੜਾ ਆਪਣਾ ਦੁਨੀਆ ਦੁਨੀਆ ਗੀ ਆ ਹਨਾ, ਜੇ ਇਹਦੇ 'ਚ ਜਿਵੇਂ ਉਧਰ ਨੂੰ ਤੁਰ ਪਏ ਬੰਦੇ, ਉਹ ਬੰਦੇ ਕਹਿ ਲਓ ਗੱਲ ਜਿਹੜੇ ਸਿਸਟਮ ਕੰਟਰੋਲ ਕਰਦੇ ਆ, ਉਹਨਾਂ ਲਈ ਕਿਤੇ ਨਾ ਕਿਤੇ ਉਹ ਖਤਰਾ ਪੈਦਾ ਹੋ ਜਾਂਦੇ ਨੇ। ਉਹਦਾ ਕਰਕੇ ਉਹ ਨਹੀਂ ਚਾਹੁੰਦੇ ਵੀ ਭਾਈ ਬਾਹਲੇ ਲੋਕ ਜਾਗਣ ਜਾਂ ਇੱਧਰ ਨੂੰ ਤੁਰਨ ਹਨਾ।
ਜੀ।
ਅਤੇ ਇਹ ਇਹ ਚੀਜ਼ ਤਾਂ ਹੈਗੀ ਆ ਵੀ ਤੁਸੀਂ ਜਿਵੇਂ ਆ ਤੁਸੀਂ ਆ ਸਾਰੀਆਂ ਗੱਲਾਂ ਨੂੰ ਲੈ ਕੇ, ਚਾਹੇ ਲੋਕਡਾਊਨ ਤੋਂ ਲੈ ਕੇ ਕੋਵਿਡ ਤੋਂ ਹੋਰ, ਹੁਣ ਮੈਂ ਇੱਕ ਗੱਲ ਖਾਸ ਨੋਟ ਕੀਤੀ ਵੀ ਖਾਸ ਕਰਕੇ ਜਿਹੜੇ ਯੂਰਪ ਜਾਂ ਨਾਰਥ ਅਮਰੀਕਨ ਮੁਲਕਾਂ ਦੇ, ਖਾਸ ਕਰਕੇ ਗੋਰੀ ਕਮਿਊਨਿਟੀ ਆ ਜਿਹੜੇ ਉਹ ਲੋਕ ਆ, ਉਹਨਾਂ ਨੇ ਵੱਡੇ ਲੈਵਲ 'ਤੇ ਕਹਿ ਲਓ ਗੱਲ ਵੀ ਇਹਦਾ ਉਹ ਕੀਤਾ ਗਾ, ਆਪਣਾ ਵਿਰੋਧ ਕੀਤਾ ਗਾ। ਉਹ ਸੜਕਾਂ 'ਤੇ ਪਿਛਲੇ ਲੰਮੇ ਸਮੇਂ ਤੋਂ ਪ੍ਰੋਟੈਸਟ ਕਰ ਰਹੇ, ਉਹ ਜਾਗੇ ਨੇ ਕਹਿ ਲਓ ਇੱਕ ਤਰੀਕੇ ਨਾਲ। ਸਾਡੀ ਕਮਿਊਨਿਟੀ ਹੈਗੀ ਆ ਜਿਹੜੀ ਚਾਹੇ ਵਿਦੇਸ਼ਾਂ 'ਚ ਵੱਸਦੀ ਆ, ਉਹ ਕਿਤੇ ਨਾ ਕਿਤੇ ਇਹ ਚੀਜ਼ ਤੋਂ ਮਤਲਬ ਕਿ ਬੜੀ ਅਣਜਾਣ ਆ ਗੱਲ ਵੀ ਅਸਲ ਚੀਜ਼ ਸਾਡੇ ਲਈ ਨਾ ਜਿਹੜੀ ਹੈਗੀ ਆ ਮੇਨ ਗੱਲ ਵੀ ਅਸੀਂ ਇਹ ਸਮਝ ਲਿਆ ਵੀ ਜਿਹੜਾ ਆਰਥਿਕ ਤੌਰ 'ਤੇ ਤਕੜੇ ਹੋਣਾ ਜਾਂ ਪੈਸਾ ਹੀ ਸਭ ਕੁਛ ਆ ਗੱਲ, ਅਸੀਂ ਉਹਨੂੰ ਬਣਾ ਲਿਆ ਵੀ ਸਾਡਾ ਐਂਡ ਗੋਲ ਆਹੀ ਆ ਵੀ ਅਸੀਂ ਦੋ ਤਿੰਨ ਘਰ ਲੈ ਲਏ ਜੀ, ਚੰਗੀ ਗੱਡੀ ਲੈ ਲਈ, ਗੱਲ ਖਤਮ ਦੱਸ।
ਜੀ।
ਪਰ ਜਿਹੜੀ ਅਸਲ ਗੱਲ ਕੀ ਆ, ਅਸਲ ਤਾਂ ਤੁਹਾਡੀ ਜਿਹੜੀ ਮਾਨਸਿਕ ਤੌਰ 'ਤੇ ਤੁਹਾਡੀ ਆਜ਼ਾਦੀ ਆ, ਤੁਹਾਡੀ ਜਿਹੜਾ ਚੇਤਨਾ ਪੱਧਰ ਆ, ਤੁਹਾਡੀ ਤੁਹਾਡਾ ਇਨਵਾਇਰਮੈਂਟ ਆ, ਤੁਸੀਂ ਉਹਨੂੰ ਕਿੱਧਰ ਨੂੰ ਕਿਸ ਤਰ੍ਹਾਂ ਦਾ ਹੈਗਾ ਗੱਲ, ਉਹ ਉਹ ਚੀਜ਼ ਜੁੜਦੀ ਆ ਮੇਨ ਗੱਲ।
ਜੀ।
ਤੁਹਾਡੀ ਜਿਹੜੀ ਮਾਨਸਿਕ ਗੁਲਾਮੀ ਆ। ਹੁਣ ਗੱਲ ਕੀ ਆ ਬਾਹਰ ਮਤਲਬ ਕਿ ਅਸੀਂ ਇਸ ਤਰ੍ਹਾਂ ਉਹਨਾਂ ਨੇ ਸਿਸਟਮ ਡਿਜ਼ਾਈਨ ਕਰਤਾ, ਉਹ ਅਸੀਂ ਮਤਲਬ ਕਿ ਸਾਰੀ ਜ਼ਿੰਦਗੀ ਭੱਜੇ ਫਿਰਦੇ ਆ, ਸਾਡੇ ਹੱਥ ਪੱਲੇ ਪੈਂਦਾ ਕੁਛ ਨਹੀਂ। ਜਿਹੜੀ ਅਸਲ ਸਾਡੀ ਜਾਇਦਾਦ ਆ, ਨਿਆਣੇ ਆ, ਉਹ ਸਾਡੇ ਨਿਕਲ ਗਏ ਗੱਲ। ਮਤਲਬ ਕਿ ਇਹ ਚੀਜ਼ਾਂ ਇੱਧਰੋਂ ਹੀ ਜੁੜਦੀਆਂ। ਜਿਵੇਂ ਹੁਣ ਜਿਹੜੀ ਗੁਰਬਾਣੀ ਵਾਲੀ ਗੱਲ ਆ, ਅਸੀਂ ਉਹਦੇ 'ਤੇ ਪਹਿਰਾ ਦਿੰਦੇ ਨਹੀਂ, ਪਰ ਜੇ ਦਈਏ ਤਾਂ ਸਾਡਾ ਜੀਵਨ ਬਦਲ ਜਾਣਾ ਗੱਲ।
ਇਹ ਚੀਜ਼ ਹੈਗੀ ਆ ਗੱਲ। ਅਸੀਂ ਜਿਵੇਂ ਦੂਜੇ ਪਾਸੇ ਨੂੰ, ਨਸ਼ੇ ਵਾਲੇ ਪਾਸੇ ਨੂੰ ਤੋਂ ਲੈ ਕੇ ਕਹਿ ਲਓ ਗੱਲ ਆ, ਜਿਹੜੀ ਤੁਸੀਂ ਆਪਾਂ ਗੱਲ ਕਰੀ ਐਂਟਰਟੇਨਮੈਂਟ, ਇਹਦੇ ਚੋਂ ਕੱਢਣ ਪਾਉਣ ਹੈ ਕੁਛ ਨਹੀਂ। ਇਹ ਤਾਂ ਚੰਦ ਮਿੰਟ ਦਾ ਕਹਿ ਲਓ ਤੁਹਾਡਾ ਐਂਟਰਟੇਨਮੈਂਟ ਆ, ਕੁਛ ਮਿੰਟਾਂ ਦੀ ਤੁਹਾਡੀ ਹੈਗੇ ਵੀ ਭਾਈ ਅਸੀਂ ਠੀਕ ਆ, ਖੁਸ਼ ਆ। ਪਰ ਜਿਹੜੀ ਲੌਂਗ ਲਾਸਟਿੰਗ ਆ, ਉਹ ਤਾਂ ਤੁਹਾਨੂੰ ਜਿਹੜਾ ਜੀਵਨ 'ਚ ਅਸੀਂ ਅਸਲੀ ਤੁਹਾਨੂੰ ਸਕੂਨ ਆ, ਉਹ ਤਾਂ ਤੁਹਾਨੂੰ ਅਸਲੀ ਵਾਲੇ ਗੁਰਬਾਣੀ ਵਾਲੇ ਪਾਸੇ ਰਾਹ 'ਤੇ ਹੀ ਚੱਲ ਕੇ ਮਿਲੂਗਾ, ਤੁਸੀਂ ਜਿੱਥੇ ਮਰਜ਼ੀ ਭੱਜ ਲਓ ਦੁਨੀਆ 'ਚ। ਵੀ ਇਹ ਚੀਜ਼ ਸਾਡੇ ਜਿਹੜੇ ਨੌਜਵਾਨ ਵੀ ਸਾਡੇ ਬਾਹਰ ਜਾ ਰਹੇ ਆ, ਉਹਨਾਂ ਨੂੰ ਵੀ ਇਹ ਕਿਤੇ ਨਾ ਕਿਤੇ ਸੋਚਣੀ ਪੈਣੀ ਆ। ਠੀਕ ਆ, ਪੈਸੇ ਕਮਾਉਣੇ ਚਾਹੀਦੇ ਆ, ਅਸੀਂ ਕਹਿੰਦੇ ਆ ਵੀ ਹਾਂ ਜ਼ਿੰਦਗੀ 'ਚ, ਪਰ ਸਭ ਕੁਝ ਇਹ ਨਹੀਂ ਹੈ। ਸਾਡੀਆਂ ਜਿਹੜੀਆਂ ਪਰਿਵਾਰਕ ਕਦਰਾਂ ਕੀਮਤਾਂ ਨੇ, ਸਾਡਾ ਇਤਿਹਾਸ ਆ, ਸਾਡਾ ਵਿਰਸਾ ਹੈਗਾ, ਸਭ ਤੋਂ ਵੱਡੀ ਵਿਲੱਖਣ ਚੀਜ਼ ਉਹ ਆ। ਜਿੱਦੇ ਅਸੀਂ ਉਹ ਖੋਤਾ ਜਾਂ ਖੋ ਖੋ ਰਹੇ ਆ ਹੁਣ ਅਸੀਂ, ਉਹ ਉਹ ਬੰਦੇ ਨੂੰ ਪੁੱਛੋ ਜਾ ਕੇ, ਜਿਵੇਂ ਹੁਣ ਬਾਹਰ ਵੀ ਸਾਡੇ ਗਏ ਆ ਜਿਹੜੇ, ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਆ, ਉਹ ਉਹਨਾਂ ਦੇ ਆਖੇ ਨਹੀਂ ਲੱਗਦੀ। ਮੰਨ ਲਓ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਰਹਿਣਾ ਨਹੀਂ ਹੈ ਨਾ, ਜਾਂ ਅਸੀਂ ਵਿਆਹ ਨਹੀਂ ਕਰਾਉਣਾ, ਜਾਂ ਅਸੀਂ ਦੂਜੀ ਕਮਿਊਨਿਟੀਆਂ 'ਚ ਵਿਆਹ ਕਰਾਉਣਾ। ਉਹ ਸਾਡੇ ਫਿਰ ਉੱਥੇ ਜਿਹੜੇ ਉਹ ਬਜ਼ੁਰਗ ਨੇ, ਉਹ ਬੜੇ ਤੰਗ ਨੇ ਉਹ ਚੀਜ਼ ਤੋਂ। ਉਹਨਾਂ ਦੀ ਜੇ ਤੁਸੀਂ ਮਨੋਦਸ਼ਾ ਦੇਖੋਗੇ, ਉਹਨਾਂ ਨੂੰ ਆਰ ਪੈਸੇ ਦੀ ਕੋਈ ਕਮੀ ਨਹੀਂ ਹੈ ਪਰ ਜਿਹੜੀ ਉਹਨਾਂ ਉਹਨਾਂ ਨੂੰ ਪਤਾ ਵੀ ਅਸੀਂ ਜਿਹੜਾ ਕੁਝ ਖੋਤਾ ਵੀ ਉਹਦੀ ਭਰਪਾਈ ਪੈਸੇ ਨਾਲ ਹੋ ਹੀ ਨਹੀਂ ਸਕਦੀ।
ਜੀ, ਬਿਲਕੁਲ ਨਹੀਂ ਹੋ ਸਕਦੀ। ਔਰ ਬਹੁਤ ਖੂਬਸੂਰਤ ਤੁਸੀਂ ਗੱਲ ਕਹੀ ਹੈ, ਜਿਹਨੂੰ ਤੁਸੀਂ ਹੁਣ ਬਿਹੇਵੀਅਰਲ ਚੇਂਜ ਦੀ ਗੱਲ ਕੀਤੀ ਜਾਂ ਜਿਹੜਾ ਸਾਡਾ ਮਾਨਸਿਕ ਪੱਧਰ ਹੈ ਜਿਹਨੂੰ ਹਾਈਜੈਕ ਕੀਤਾ ਜਾ ਰਿਹਾ ਉਸ ਦੀ ਗੱਲ ਕੀਤੀ। ਸਪਿਰਚੁਅਲਿਜ਼ਮ ਵੱਲ ਸਾਨੂੰ ਕਿਉਂ ਜਾਣ ਦਿੱਤਾ ਜਾਏਗਾ? ਤਾਂ ਹੀ ਉਹ ਜਾਣ ਦਿੱਤਾ ਜਾਏਗਾ ਨਾ ਜੇ ਅਸੀਂ ਉਸ ਪਾਸੇ ਨੂੰ ਸੁਹਿਰਦ ਹੋਵਾਂਗੇ, ਕਿਉਂਕਿ ਅਸੀਂ ਗਲੈਮਰ ਦੀ ਯੁੱਗ ਵਿੱਚ, ਕਿਉਂਕਿ ਅਸੀਂ ਚਕਾਚੌਂਧ ਦੇ ਵਿੱਚ ਇੰਨਾ ਆਪਣੇ ਆਪ ਨੂੰ ਗਰਕ ਕਰ ਚੁੱਕੇ ਹਾਂ ਕਿ ਅਸੀਂ ਇਸ ਪਾਸੇ ਆਉਣਾ ਨਹੀਂ ਚਾਹੁੰਦੇ, ਜਿਹੜਾ ਕਿ ਜ਼ਿੰਦਗੀ ਦਾ ਬੇਸ ਹੈ। ਇੱਥੋਂ ਵਾਸਤੇ ਅਸੀਂ ਜਿਹੜਾ ਤਮਾਮ ਪੈਸਾ ਜਾਂ ਐਸ਼ੋ ਆਰਾਮ ਦੀ ਚੀਜ਼ਾਂ ਇਕੱਠੀਆਂ ਕਰ ਰਹੇ ਹਾਂ, ਪਰ ਇਸ ਤੋਂ ਬਾਅਦ ਜਦੋਂ ਰੂਹ ਨੇ ਲਿਹਾਫ ਬਦਲਣਾ ਤੇ ਅਗਲੇ ਜਾਮੇ ਪੈਣਾ, ਉਸ ਜਰਨੀ ਵਾਸਤੇ ਸਾਡੇ ਕੋਲ ਕੁਛ ਨਹੀਂ ਹੈ। ਬਹਰਹਾਲ ਮੈਂ ਬਿਹੇਵੀਅਰਲ ਚੇਂਜ ਤੋਂ ਲੈ ਕੇ ਹੁਣ ਗੱਲ ਇੱਥੇ ਲੈ ਕੇ ਆਉਂਗੀ ਕਿ ਜਿਸ ਤਰ੍ਹਾਂ ਸਾਨੂੰ ਹਾਈਜੈਕ ਕੀਤਾ ਜਾ ਰਿਹਾ ਹੈ, ਗੂਗਲ ਹੈ, ਫੇਸਬੁੱਕ ਹੈ, ਇਸ ਤਰ੍ਹਾਂ ਦੀ ਜਿਹੜੀਆਂ ਸੋਸ਼ਲ ਸਾਈਟਸ ਅਸੀਂ ਯੂਜ਼ ਕਰਦੇ ਹਾਂ। ਬੜੀ ਆਮ ਜਿਹੀ ਗੱਲ ਹਰ ਇੱਕ ਨੇ ਨੋਟਿਸ ਕੀਤੀ ਹੋਏਗੀ ਕਿ ਜੇ ਕੋਈ ਇੱਕ ਫੀਮੇਲ ਕੋਈ ਗਾਊਨ ਦੇਖ ਰਹੀ ਹੈ ਤਾਂ ਉਹਨੂੰ ਫੇਸਬੁੱਕ 'ਤੇ ਸਾਰੇ ਗਾਊਨ ਦੇ ਜਿਹੜੇ ਨੇ ਉਹ ਨੋਟਸ ਆਉਣੇ ਸ਼ੁਰੂ ਹੋ ਜਾਣਗੇ, ਉਹਨੂੰ ਪੌਪਅਪਸ ਆਉਣੇ ਸ਼ੁਰੂ ਹੋ ਜਾਣਗੇ। ਜੇ ਤੁਸੀਂ ਕੋਈ ਖਾਸ ਕਿਸਮ ਦੀ ਫਿਲਮ ਦੇਖਣਾ ਚਾਹ ਰਹੇ ਹੋ, ਉੱਦਾਂ ਦੇ ਪੌਪਅਪਸ ਉਹਦੇ ਨਾਲ ਮਿਲਦੇ ਜੁਲਦੇ। ਤੁਸੀਂ ਇੱਕ ਕੈਬ ਬੁੱਕ ਕੀਤੀ ਹੈ ਜਾਂ ਤੁਸੀਂ ਮਾਲ ਵਿੱਚ ਜਾ ਕੇ ਕੀ ਖਾਣਾ ਪਸੰਦ ਕਰ ਰਹੇ ਹੋ, ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਆਪਣਾ ਡੇ ਜਿਵੇਂ ਪਲਾਨ ਕਰਦੇ ਹੋ, ਤੁਹਾਡਾ ਸਭ ਤੋਂ ਸੱਚਾ ਸਾਥੀ ਤੁਹਾਡਾ ਫੋਨ ਹੀ ਹੋ ਨਿਬੜਿਆ। ਤੇ ਹਾਲਾਂਕਿ ਇਹ ਤੁਹਾਡੀ ਹਰੇਕ ਚੀਜ਼ ਨੂੰ ਅਬਜ਼ਰਵ ਕਰ ਰਿਹਾ, ਰਿਕਾਰਡ ਕਰ ਰਿਹਾ ਤੇ ਕਿਤੇ ਨਾ ਕਿਤੇ ਡਾਕੂਮੈਂਟ ਕਰ ਰਿਹਾ। ਦੁਨੀਆ ਦੇ ਕਿਸੇ ਖਾਸ ਸਰਵਰ ਤੇ ਤੁਹਾਡੀ ਸਾਰੀ ਦੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਸੇਵ ਹੋ ਰਹੀ ਹੈ। ਇੱਥੋਂ ਹੀ ਜਾ ਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕਿਤੋਂ ਨਾ ਕਿਤੋਂ ਜਿਹੜਾ ਇੱਕ ਬਿਹੇਵੀਅਰ ਦਾ ਅੰਦਾਜ਼ਾ ਲਾਇਆ ਜਾਂਦਾ ਤੇ ਫਿਰ ਪੂਰੇ ਮੁਆਸ਼ਰੇ ਦਾ ਬਿਹੇਵੀਅਰ ਜਿਹੜਾ ਉਹ ਕਿਤੇ ਨਾ ਕਿਤੇ ਉਹ ਰਿਕਾਰਡ ਕਰ ਲੈਂਦੇ। ਇੱਥੋਂ ਫਿਰ ਉਹ ਆਪਣੀ ਕਨਸੈਪਸ਼ਨਸ ਜਾਂ ਮਿਸਕਨਸੈਪਸ਼ਨਸ ਜਿਹੜੀਆਂ ਨੇ ਉਹ ਬਣਾਉਂਦੇ ਆ। ਤਾਂ ਸਾਨੂੰ ਹਾਈਜੈਕ ਕੀਤਾ ਜਾ ਰਿਹਾ, ਇਸ ਬਾਰੇ ਗੱਲ ਦੱਸੋ।
ਨਹੀਂ, ਬਿਲਕੁਲ, ਜਿਵੇਂ ਤੁਸੀਂ ਇਹ ਗੱਲ ਕਰੀ ਆ, ਫੋਨ ਵਾਲੀ ਗੱਲ ਕਰੀ ਆ, ਬਿਲਕੁਲ ਸੱਚੀ ਗੱਲ ਆ, ਹਨਾ।
ਕਿਤੇ ਨਾ ਕਿਤੇ ਉਹ ਸਿਸਟਮ ਇਹ ਚਾਹੁੰਦਾ ਗਾ, ਉਹ ਇਹ ਚਾਹੁੰਦੇ ਆ ਵੀ ਬਲਕਿ ਤੁਹਾਡੇ ਨਾਲੋਂ ਜਿਹੜਾ ਸਿਸਟਮ ਆ ਉਹ ਤੁਹਾਡੇ ਨਾਲੋਂ ਤੁਹਾਡੇ ਬਾਰੇ ਜ਼ਿਆਦਾ ਜਾਣਦਾ, ਤੁਹਾਡੀਆਂ ਕੀ ਕੀ ਖੂਬੀਆਂ ਨੇ ਜਾਂ ਕਮੀਆਂ ਨੇ, ਤੁਸੀਂ ਕੀ ਖਾਣਾ ਪਸੰਦ ਕਰਦੇ ਹੋ, ਕੀ ਪਹਿਨਣਾ ਪਸੰਦ ਪਹਿਨਣਾ ਪਸੰਦ ਕਰਦੇ ਹੋ, ਵੀ ਓਵਰਆਲ ਉਹ ਕਹਿੰਦੇ ਵੀ ਇਹ ਸਿਸਟਮ ਡਿਸਾਈਡ ਕਰੂਗਾ ਤੁਸੀਂ ਕਰਨਾ ਕੀ ਆ ਵੀ ਉਹਦੇ ਉਹਦੇ 'ਚ ਤੁਹਾਡੀ ਆਪ ਦੀ ਤਾਂ ਕੋਈ ਮਤਲਬ ਕਿ ਚੋਇਸ ਹੋਈ ਨਾ, ਹਨਾ ਗੱਲ।
ਜੀ।
ਤੇ ਦੂਜੀ ਗੱਲ, ਜਿਹੜੀਆਂ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀ ਗੱਲ ਕਰਦੇ ਆ, ਜੇ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਬੇਸਿਕ ਦੇ ਤੌਰ ਤੇ ਯੂਜ਼ ਕਰਦੇ ਆ ਫਿਰ ਤਾਂ ਠੀਕ ਹੈ ਚਲੋ, ਪਰ ਕਿਤੇ ਨਾ ਕਿਤੇ ਇਹ ਖਦਸ਼ਾ ਵੀ ਜ਼ਾਹਰ ਕੀਤਾ। ਥੋੜ੍ਹੇ ਦਿਨ ਪਹਿਲਾਂ ਹੀ ਮੈਂ ਸੁਣ ਰਿਹਾ ਸੀ ਇੱਕ ਆਪਣਾ ਐਲਨ ਮਸਕ ਜਿਹੜੇ ਟਵਿੱਟਰ ਦੇ ਮਾਲਕ ਨੇ, ਉਹਨਾਂ ਦੇ ਇੰਟਰਵਿਊ, ਉਹ ਗੱਲਾਂ ਕਰ ਰਹੇ ਸੀ ਕਿ ਆਪਣਾ ਬ੍ਰਿਟਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਤੇ ਉਹ ਉਹਨਾਂ ਨੇ ਰਿਸ਼ੀ ਸੁਨਕ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਕਿਵੇਂ, ਉਹ ਕਹਿੰਦੇ ਮੈਨੂੰ ਲੱਗਦਾ ਵੀ ਜਿਹੜੀ ਅਸੀਂ ਜ਼ਿਆਦਾ ਐਡਵਾਂਸ ਆਰਟੀਫਿਸ਼ੀਅਲ ਇੰਟੈਲੀਜੈਂਸ ਹੈਗੀ ਆ ਉਹ ਸਾਡੇ ਲਈ ਮਤਲਬ ਕਿ ਬੜੀ ਮਨੁੱਖਤਾ ਲਈ ਵੀ ਘਾਤਕ ਹੋ ਸਕਦੀ ਹੈ, ਵੀ ਜਦੋਂ ਉਹਨਾਂ ਨੇ ਆਪਦੀ ਆਟੋ ਪ੍ਰੋਗਰਾਮਿੰਗ ਕਰ ਲਈ ਜਾਂ ਉਹ ਆਪਦੇ ਹਿਸਾਬ ਨਾਲ ਸੋਚਣ ਲੱਗ ਗਏ। ਹਜੇ ਤਾਂ ਚਲੋ ਉਹ ਬੰਦੇ ਦੇ ਹਿਸਾਬ ਨਾਲ ਚੱਲਦੀ ਆ, ਹਨਾ, ਜਿਵੇਂ ਅਸੀਂ ਆਪਾਂ ਕਹਿੰਦੇ ਉਵੇਂ ਕਰਦੀ ਆ ਗੱਲ, ਵੀ ਜਦੋਂ ਉਹ ਆਪਦੇ ਹਿਸਾਬ ਨਾਲ ਕਹਿ ਲਓ ਗੱਲ ਉਹਦਾ ਕੌਨਸੀਅਸ ਵਾਲਾ ਸਿਸਟਮ ਚੱਲ ਪਿਆ ਵੀ ਉਹ ਸਾਡੇ ਲਈ ਬੜਾ ਖਤਰਾ ਖੜਾ ਹੋਊਗਾ ਗੱਲ। ਈਵਨ ਜਿਹੜੇ ਗੂਗਲ ਦੇ ਆਪਣੇ ਸੀਗੇ ਆਪਣੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੰਮ ਕਰਨ ਵਾਲੇ ਸਾਰੀ ਜ਼ਿੰਦਗੀ ਆਪਣੇ ਇੰਗਲੈਂਡ ਦੇ ਬੰਦੇ, ਉਹਨਾਂ ਨੇ ਵੀ ਪਿੱਛੇ ਜੇ ਐਸੇ ਸਾਲ ਹੀ ਗੂਗਲ ਤੋਂ ਰਿਜ਼ਾਈਨ ਕਰਤਾ। ਈਵਨ ਕਿ ਉਹਨਾਂ ਦੇ ਦਿਮਾਗ ਤੇ ਬੋਝ ਪਿਆ ਵੀ ਮੈਂ ਕਿਤੇ ਨਾ ਕਿਤੇ ਇਹ ਖਤਰਨਾਕ ਚੀਜ਼ ਤਾਂ ਨਹੀਂ ਬਣਾਤੀ ਜ਼ਿਆਦੇ, ਵੀ ਸਾਡੇ ਮਨੁੱਖਤਾ ਲਈ ਖਤਰਾ ਤਾਂ ਨਹੀਂ ਹੋ ਜਾਊਗਾ। ਵੀ ਕੁੱਲ ਮਿਲਾ ਕੇ ਤੁਸੀਂ ਦੇਖੋ ਵੀ ਸਾਡਾ ਓਵਰਆਲ ਜਿਹੜਾ ਰਹਿਣ ਸਹਿਣ ਆਪਾਂ ਗੱਲ ਕਰਕੇ ਹਟੇ ਆ, ਵੀ ਤੁਸੀਂ ਅੱਜ ਤੋਂ ਪਿੱਛੇ ਚਲੇ ਜਾਓ ਵੀਹ ਸਾਲ ਪਹਿਲਾਂ ਸਾਡੇ ਕੋਲ ਕੋਈ ਫੋਨ ਨਹੀਂ ਸੀ ਹੁੰਦਾ ਹੱਥ 'ਚ, ਸਾਡਾ ਸਰਦਾ ਸੀਗਾ। ਹੁਣ ਤੁਸੀਂ ਦੋ ਮਿੰਟ ਤੁਹਾਡਾ ਫੋਨ ਪਾਸੇ ਹੁੰਦਾ ਨਹੀਂ ਤਾਂ ਤੁਸੀਂ ਹਨਾ ਮਤਲਬ ਕਿ ਖਾਣਾ ਭੁੱਲ ਜਾਂਗੇ।
ਖਾਣਾ ਭੁੱਲ ਜਾਂਗੇ,
ਵੀ ਇਹ ਇਹ ਵੀ ਇੱਕ ਤਰ੍ਹਾਂ ਦੀ ਜਿਹੜੀ ਇਹ ਇਹਨੂੰ ਵੀ ਬਿਮਾਰੀ 'ਚ ਲਿਆਏ, ਇਹਨੂੰ ਵੀ ਜਿਹੜਾ ਤੁਸੀਂ ਇੱਕ ਕਹਿ ਲਓ ਗੱਲ ਡਾਕਟਰਾਂ ਦੀ ਭਾਸ਼ਾ 'ਚ ਜੇ ਤੁਸੀਂ ਫੋਨ ਦੇ ਫੋਨ ਦੀ ਐਡਿਕਸ਼ਨ ਹੈਗੀ ਆ ਜਿਹੜੀ, ਇਹਨੂੰ ਵੀ ਇੱਕ ਬਿਮਾਰੀ ਦਾ ਨਾਮ ਦੇਤਾ ਵੀ ਹੋਰ ਐਡਿਕਸ਼ਨਾਂ ਬੰਦਾ ਛੱਡ ਜਾਂਦਾ ਹੈਗਾ, ਫੋਨ ਵਾਲੀ ਨਹੀਂ ਛੱਡਣੀ। ਕਿਉਂਕਿ ਇਹ ਇਹ ਚੀਜ਼ਾਂ ਸਾਨੂੰ ਉਹੀ ਵੀ ਅਲਟੀਮੇਟਲੀ ਜਿਹੜੀ ਸਾਰੀ ਖੇਡ ਆ ਉਹ ਸਾਈਕੋਲੋਜੀ ਮਤਲਬ ਕਿ ਮੈਂਟਲ ਗੇਮਸ ਹੈਗੀਆਂ ਨੇ ਗੱਲ ਤੇ ਸਾਈਕੋਲੋਜੀਕਲ ਵਾਰਫੇਅਰਸ ਹੈਗੀਆਂ ਨੇ।
ਸੋ ਇਸੇ ਤਰ੍ਹਾਂ ਜਿਹੜਾ ਫੋਨ ਹੈ, ਫੋਨ ਨੂੰ ਲੈ ਕੇ ਜਾਂ ਜੋ ਵੀ ਅਸੀਂ ਦਿਨ ਭਰ ਵਿੱਚ ਸਰਵ ਕਰਦੇ ਹਾਂ, ਇਹਦੇ ਨਾਲ ਹੁਣ ਪੋਲੀਟੀਕਲ ਕੰਪੇਨਸ ਕੀਤੀਆਂ ਜਾਂਦੀਆਂ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਿਹੜੇ ਨੇ ਉਹ ਡੇਟਾਜ਼ ਬਣਾਏ ਜਾਂਦੇ ਨੇ। ਸੋ ਡੇਟਾ ਹੀ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਮੈਨੂੰ ਲੱਗਦਾ ਵੀ ਗੋਲਡ ਡਾਇਮੰਡ ਨਾਲੋਂ ਪ੍ਰੈਸ਼ੀਅਸ ਜਿਹੜੀ ਚੀਜ਼ ਹੈ ਉਹ ਡੇਟਾ ਹੀ ਹੈ। ਤਾਂ ਨਿਊ ਵਰਲਡ ਆਰਡਰ ਦੇ ਹਵਾਲੇ ਨਾਲ ਹੁਣ ਕਿਉਂਕਿ ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ, ਮੈਂ ਚਾਹਾਂਗੀ ਕਿ ਜਾਂਦੇ ਜਾਂਦੇ ਇਸ ਪੂਰੇ ਟੌਪਿਕ ਨੂੰ ਕਨਕਲੂਡ ਕਰ ਦਈਏ, ਜਿਹਦੇ ਵਿੱਚ ਮਾਸ ਕਮਨੀ Mass Migration ਵੀ ਹੈ, ਜਿਹਦੇ ਵਿੱਚ ਨਿਊ ਵਰਲਡ ਆਰਡਰ ਦੇ ਹੋਰ ਟ੍ਰੇਟਸ ਵੀ ਨੇ, ਤਾਂ ਇਹਨੂੰ ਹੁਣ ਜ਼ਰਾ ਇੱਕ ਵਾਰੀ ਵਾਈਂਡ ਅਪ ਕਰ ਦਈਏ।
ਨਹੀਂ, ਮੇਨ ਤਾਂ ਜਿਵੇਂ ਤੁਸੀਂ ਗੱਲ ਕਰੀਏ ਡਾਟਾ ਵਾਲੀ ਗੱਲ ਕਰੀਏ, ਉਹਦੇ 'ਚ ਤੁਸੀਂ ਆਹ ਆਪਣੀ ਤਾਜ਼ੀ ਉਦਾਹਰਨ ਹੈਗੀ ਟਵਿੱਟਰ ਵਾਲੀ, ਉਹਦਾ ਫਿਜ਼ੀਕਲ ਐਸੈਟ ਕੁਝ ਨਹੀਂ ਹੈਗਾ, ਉਹ ਸਾਡਾ ਵਰਚੁਅਲ ਆ, ਉਹ ਬਿਆਲੀ ਬਿਲੀਅਨ ਡਾਲਰ ਦਾ ਵਿਕਿਆ, ਤੁਸੀਂ ਲਾ ਲਓ।
ਵੀ ਹਾਂ, ਜਿਹੜੀ ਚੀਜ਼ ਮਤਲਬ ਕਿ ਇੱਕ ਹਵਾ 'ਚ ਹੀ ਆ, ਹਨਾ ਗੱਲ।
ਜਿਹੜੀ ਚੀਜ਼ ਹੈ ਹੀ ਨਹੀਂ ਹੈ।
ਤੇ ਵੀ ਇਹੀ ਚੀਜ਼ ਕਹੀ ਜਾਂਦੀ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਡਾਟਾ ਗਾ ਉਹ ਨੈਰੇਟਿਵ ਸੈੱਟ ਕਰਦਾ ਵੀ ਲੋਕਾਂ ਉਹਨੂੰ ਸੱਚ ਮੰਨਦੇ ਆ, ਚਾਹੇ ਫੇਕ ਆ ਚਾਹੇ ਅਸਲੀ ਆ ਗੱਲ। ਵੀ ਡਾਟਾ ਜਿਵੇਂ ਤੁਸੀਂ ਕਿਹਾ ਵੀ ਉਹ ਪੈਸੇ ਨਾਲੋਂ ਜ਼ਿਆਦਾ ਕੀਮਤੀ ਹੈ। ਆਉਣ ਵਾਲੇ ਸਮੇਂ 'ਚ ਜਿਹਦੇ ਕੋਲ ਡਾਟਾ ਗਾ ਦੁਨੀਆ ਦਾ, ਉਹੀ ਮਤਲਬ ਕਿ ਦੁਨੀਆ ਦਾ ਰਾਜਾ ਗਾ। ਇਸੇ ਕਰਕੇ ਜਿਵੇਂ ਅਸੀਂ ਸਰਫਿੰਗ ਐਪਸ ਹੈਗੀਆਂ ਜਿੰਨੀਆਂ, ਚਾਹੇ ਜਿਵੇਂ ਗੂਗਲ ਦਾ ਗੱਲ ਕੀਤਾ, ਉਹ ਫ੍ਰੀ ਆ, ਹਨਾ। ਸਾਨੂੰ ਐਂ ਲੱਗਦਾ ਵੀ ਉਹ ਸਾਨੂੰ ਫ੍ਰੀ ਪਤਾ ਨਹੀਂ ਕਿਉਂ ਦੇ ਰਹੇ ਆ, ਪਰ ਉਹ ਤੁਹਾਡਾ ਡਾਟਾ ਸਾਰਾ ਕਲੈਕਟ ਕਰ ਰਹੇ ਆ। ਈਵਨ ਇੱਥੋਂ ਤੱਕ ਕਿਹਾ, ਮੈਂ S S B C bank ਦੀ ਕਿਸੇ ਪਾਸੇ ਐਡ ਦੇਖੀ ਸੀ, ਕਹਿੰਦੇ ਉਹਨਾਂ ਦਾ ਆਪਾਂ ਤਾਂ ਇਹ ਬਾਹਰਲੇ ਡਾਟੇ ਦੀ ਗੱਲ ਕਰਦੇ, ਕਹਿੰਦਾ your D N A will be data.
ਹੂੰ
ਇੱਥੋਂ ਤੱਕ ਗੱਲ ਜਾ ਰਹੀ ਹੈ ਵੀ ਜਿਹੜਾ ਓਵਰਆਲ ਜਿਹੜਾ ਨਿਊ ਵਰਲਡ ਆਰਡਰ ਦੀ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਹੜਾ ਇੱਕ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਬਣਾ ਰਹੇ ਆ, ਡਿਜੀਟਲਾਈਜੇਸ਼ਨ ਇੱਕ ਟੋਟਲ ਟੋਟਲ ਸਰਵੇਲੈਂਸ ਹੈਗੀ ਆ, ਟੋਟਲ ਕੰਟਰੋਲ ਹੈਗਾ ਇਹ ਵੀ ਜਿਹੜੀ ਪੂਰਨ ਇੱਕ ਗੁਲਾਮੀ ਵਾਲੀ ਗੱਲ ਚਾਈਨਾ 'ਚ ਆਲਰੇਡੀ ਹੈਗੀ ਆ, ਸੋਸ਼ਲ ਕ੍ਰੈਡਿਟ ਸਿਸਟਮ ਚੱਲਦਾ ਹੈਗਾ ਵੀ ਓਵਰਆਲ ਤੁਸੀਂ ਤੁਹਾਡੇ ਪੱਲੇ ਕੁਛ ਨਹੀਂ ਰਹਿਣਾ, ਤੁਸੀਂ ਇੱਕ ਕਹਿ ਲਓ ਕਲਿੱਕ ਤੇ ਬਲੌਕ ਆ, ਤੁਸੀਂ ਕੁਛ ਵੀ ਯੂਜ਼ ਨਹੀਂ ਕਰ ਸਕਦੇ, ਤੁਸੀਂ ਆਪਦੇ ਘਰ ਹੀ ਇੱਕ ਤਰ੍ਹਾਂ ਦੀ ਜੇਲ੍ਹ 'ਚ ਆ ਵੀ ਤੁਸੀਂ ਮਤਲਬ ਕਿ ਇਹ ਇਹਦੇ ਜਿਹੜੇ ਸਿੱਟੇ ਆ ਬੜੇ ਘਾਤਕ ਨਿਕਲਣਗੇ ਆਉਣ ਵਾਲੇ ਸਮੇਂ 'ਚ।
ਜੀ ਜੀ ਹੂੰ
ਤੇ ਸਾਨੂੰ ਇਹ ਤੋਂ ਮਤਲਬ ਕਿ ਠੀਕ ਹੈ ਵਰਤੋਂ ਕਰੋ, ਲੋੜ ਅਨੁਸਾਰ ਕਰੋ, ਪਰ ਇਹਦੇ ਇਹਦੇ ਗੁਲਾਮ ਹੋਣਾ ਕੋਈ ਬਹੁਤੀ ਚੰਗੀ ਗੱਲ ਨਹੀਂ, ਉਹ ਸਾਡੇ ਲਈ ਖਤਰੇ ਦੀ ਘੰਟੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ। ਬਹੁਤ ਮਜ਼ਾ ਆਇਆ, ਹੈਲਦੀ ਕਨਵਰਸੇਸ਼ਨ ਸੀ ਔਰ ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਸਾਰੀ ਗੱਲਬਾਤ ਤੁਹਾਡੇ ਵਾਸਤੇ ਲਾਹੇਵੰਦ ਸਾਬਿਤ ਹੋਈ ਹੋਏਗੀ। ਦੋਸਤੋ, ਨਿਊ ਵਰਲਡ ਆਰਡਰ ਦੇ ਵਿੱਚ ਜਿਹੜੇ ਜਿਹੜੇ ਟ੍ਰੇਟਸ ਦੀ ਅਸੀਂ ਗੱਲ ਕੀਤੀ, ਮੈਨੂੰ ਲੱਗਦਾ ਵੀ ਉਹਨਾਂ ਸਾਰਿਆਂ ਨੂੰ ਬੇਸ਼ੱਕ ਅਸੀਂ ਹੁਣ ਜਿਵੇਂ ਮੋਬਾਈਲ ਫੋਨ ਦੀ ਗੱਲ ਕਰ ਰਹੇ ਹਾਂ, ਇਸ ਨੂੰ ਯੂਜ਼ ਕਰਦੇ ਕਰਦੇ ਕਿਤੇ ਨਾ ਕਿਤੇ ਆਪਣਾ ਮਾਨਸਿਕ ਪੱਧਰ ਜਾਂ ਆਪਣਾ ਮਾਨਸਿਕ ਸੰਤੁਲਨ ਇੰਨਾ ਨਾ ਅਸੀਂ ਖੋ ਦਈਏ ਕਿ ਆਪਣਾ ਸਾਰੇ ਦਾ ਸਾਰਾ ਕੰਟਰੋਲ ਹੀ ਅਸੀਂ ਦੇ ਦਈਏ। ਸੋ ਇਹਦੇ ਵਾਸਤੇ ਜ਼ਰੂਰਤ ਹੈ, ਜਿਹਦੇ ਵਿੱਚ ਅਸੀਂ ਜ਼ਿਕਰ ਕੀਤਾ ਸੀ ਵੀ ਤੁਸੀਂ ਰਿਲੀਜੀਅਸ ਜ਼ਰੂਰ ਹੋਵੋ, ਸਪਿਰਚੁਅਲਿਜ਼ਮ ਵੱਲ ਆਪਣੇ ਆਪ ਨੂੰ ਜ਼ਰੂਰ ਲੈ ਕੇ ਜਾਓ, ਕਿਉਂਕਿ ਜਦੋਂ ਉਹ ਤੁਹਾਡੇ ਕੌਨਸ਼ੀਅਸ ਲੈਵਲ ਨੂੰ ਟੱਚ ਕਰਦਾ ਤਾਂ ਚੇਤਨਾ ਦਾ ਪੱਧਰ ਇਨਸਾਨ ਦਾ ਉੱਪਰ ਹੁੰਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਸਲੀਕਾ ਤੁਸੀਂ ਪਸੰਦ ਕੀਤਾ ਹੋਵੇਗਾ। ਅਗਲੀ ਮਰਤਬਾ ਕਿਸੇ ਹੋਰ ਡਿਗਨਿਟਰੀ ਨਾਲ ਤੁਹਾਡੇ ਨਾਲ ਗੱਲਬਾਤ ਕਰਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਤੁਸੀਂ ਦੇਖਦੇ ਰਹੋ the unmute. ਬਹੁਤ ਬਹੁਤ ਧੰਨਵਾਦ।